ਬੇਬੇ, ਆਹ ਸੂਟ ਸੋਹਣਾ ਨਾ?
ਸੂਟ ਤਾਂ ਵੈਸੇ ਸੋਹਣਾ ਹੈ, ਤੇ ਪਰ ਧੋਖੇ ਵਾਲਾ, ਤੁਸੀਂ ਮੈਨੂੰ ਧੋਖੇ ਨਾਲ ਲਿਆਏ ਆ।
ਲੈ ਜੇ ਤੁਸੀਂ ਮੁੱਕਰ ਸਕਦੇ।
ਤੂੰ ਤਾਂ ਬਾਹਲੀ ਵੱਡੀ ਕੀਤੀ ਆ, ਫਿਰ ਥੋੜੀ ਵੀ ਨਹੀਂ ਕੀਤੀ ਗੀ।
ਤੀ ਸੋਹਣਾ ਲੱਗ ਰਿਹਾ ਸੂਟ ਬੇਬੇ, ਜੱਚ ਰਿਹਾ ਨਾ ਪੂਰਾ।
ਮੇਰਾ ਨਹੀਂ ਪਸੰਦ, ਪਰ ਮੈਨੂੰ ਨਹੀਂ ਚੰਗਾ ਲੱਗਦਾ।
ਸੋ ਹਾਂਜੀ, ਅੱਜ ਦੇ ਸੋਹਣੇ ਜਿਹੇ ਵਲੌਗ ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਸੋ ਮੈਨੂੰ ਪਤਾ ਤੁਸੀਂ ਸਾਰੇ ਜਾਣੇ ਇਹ ਜਿਹੜੇ ਵਲੌਗ ਦੀ ਬਹੁਤ ਹੀ ਵੇਟ ਕਰ ਰਹੇ ਹੋ। ਸੌਰੀ, ਇੱਕ ਦਿਨ ਇਹ ਜਿਹੜਾ ਵਲੌਗ ਲੇਟ ਹੋ ਗਿਆ, ਉਹਦਾ ਵੀ ਤੁਹਾਨੂੰ ਆਪਾਂ ਇਸ਼ੂ ਦੱਸਾਂਗੇ ਕਿ ਕਿਹੜੇ ਚੱਕਰਾਂ ਕਰਕੇ ਵਲੌਗ ਲੇਟ ਹੋ ਗਿਆ। ਸੋ ਅੱਜ ਕਿੱਥੇ ਜਾਣਾ?
ਅੱਜ ਜਾਣਾ ਆਪਾਂ ਬੁਟੀਕ ਦੇ ਤੇ, ਪਰ ਜਾਣਾ ਆਪਾਂ ਧੋਖੇ ਨਾਲ ਆ, ਜਿਵੇਂ ਬੇਬੇ ਨੇ ਆਪਣੇ ਨਾਲ ਕੀਤਾ ਨਾ, ਉਵੇਂ ਹੀ ਆਪਾਂ ਬੇਬੇ ਨਾਲ ਕਰਨਾ।
ਬੇਬੇ ਨੂੰ ਕਿਹਾ ਹੋਇਆ ਕਿ ਆਪਾਂ ਭੂਆ ਘਰੇ ਚੱਲੇ ਆਂ ਬੁਟੀਕ ਦਾ, ਤੇ ਬੇਬੇ ਨਾਂ ਹੀ ਨਹੀਂ ਲੈਂਦੀ ਪਈ
ਤੇ ਉਹ ਬੇਬੇ ਸਵੇਰ ਦਾ ਚੱਲੀਏ ਛੇਤੀ, ਹਰਮਨ ਤੂੰ ਸੌਂ ਗਿਆ, ਬੇਬੇ ਕਹੇ ਠਾ ਉਹਨੂੰ, ਚੱਲ ਚੱਲੀਏ ਛੇਤੀ ਚੱਲੀਏ।
ਸੋ ਆਪਾਂ ਬੇਬੇ ਨੂੰ ਤੇ ਇਹੀ ਕਿਹਾ ਕਿ ਆਪਾਂ ਭੂਆ ਘਰੇ ਜਾਣਾ, ਬੇਬੇ ਮੁੱਕਰੀ ਜਾਂਦੀ ਯਾਰ ਸੂਟਾਂ ਦਾ ਵਾਅਦਾ ਕਰਕੇ।
ਆਹੋ, ਵੇਖ ਲਾ ਤੂੰ ਬੇਬੇ ਕਿੱਡੀ ਚਲਾਕ ਆ। ਪਹਿਲਾਂ ਤਾਂ ਆਂਦੀ ਸੀ ਦੋ ਬਣਾ ਲਈ, ਜਿਹੋ ਜਿਹੇ ਹੱਥ ਰੱਖੇਂਗੀ ਉਹੋ ਜਿਹੀ ਬਣਾ ਕੇ ਦੂੰ, ਤੇ ਹੁਣ ਏਡੀ ਛੇਤੀ ਮੁੱਕਰ ਵੀ ਗਈ, ਵੇਖ ਲਾ ਤੂੰ।
ਬੇਬੇ ਤੋਂ ਆਪਾਂ ਅੱਜ ਬਦਲਾ ਲਿੱਤਾ ਜਾਵੇ।
ਹੋਰ ਲੈਣਾ ਹੀ ਪੈਣਾ।
ਜੇ ਬੇਬੇ ਜੇ ਬੇਬੇ ਬੁਟੀਕ ਤੇ ਜਾ ਕੇ ਮੁੱਕਰ ਗਈ ਫੇਰ?
ਉਹ ਤੇ ਮੁੱਕਰਨ ਹੀ ਨਹੀਂ ਦੇਣਾ ਬੇਬੇ ਨੂੰ। ਬੇਬੇ ਫਿਰ ਆਪੇ ਸ਼ਰਮ ਕਰੂਗੀ ਉਹਨਾਂ ਦੀ ਵੀ, ਅਗਲਾ ਕਹੂਗਾ ਲੈ ਆਪਦੀ ਨੂੰਹ ਨੂੰ ਸੂਟ ਨਹੀਂ ਬਣਾ ਕੇ ਦਿੱਤੇ, ਫਿਰ ਬਣਾ ਕੇ ਹੀ ਦਊਗੀ ਬੇਬੇ।
ਜੇ ਨਾ ਬੇਬੇ ਦੇ ਕਰਦੇ ਆਧਾਰ।
ਆਹ ਧਾਰ।
ਸੋ ਸੱਜਣੋ, ਚਲੋ ਬਾਹ ਵੇਟ ਨਾ ਕਰਾਉਂਦੇ ਚੱਲਦੇ ਆ ਤੇ ਸੋਹਣੇ ਜਿਹੇ ਸੂਟ ਲੈਣੇ ਆ। ਚੱਲੀਏ?
ਚੱਲੋ, ਢਾਈ ਦੋ ਤਿੰਨ ਤਾਂ ਵੱਜ ਗਏ ਆ।
ਚਲੋ ਜੀ, ਉਹ ਵਿਚਾਰੇ ਵੇਟ ਕਰੀ ਜਾਂਦੇ ਆ।
ਤੇ ਹੋਰ ਤਾਂਹੀਆਂ ਤਾਂ ਨਹੀਂ। ਚੱਲੋ ਜਾਓ, ਗੱਡੀ ਕੱਢ ਕੇ ਭੱਜੋ।
ਤੇ ਬੇਬੇ ਕਿੰਨੇ ਵਜੇ ਉੱਥੋਂ ਆ ਜਾਣਾ ਆਪਾਂ?
ਆਪਾਂ ਡੀਲਰ ਕਰਕੇ ਹੀ ਆਵਾਂਗੇ, ਆਪਾਂ ਡੀਲਰ ਕਰਕੇ ਹੀ ਆਵਾਂਗੇ।
ਹੈ? ਜੇ ਭੂਆ ਨੇ ਡਿਨਰ ਕਰਾਇਆ ਨਾ ਫੇਰ?
ਕਿਉਂ ਨਾ ਕਰਾਊਗੀ, ਕਰਾਉਂਦੀ ਅੱਗੇ ਵੀ, ਕਿਹੜਾ ਨਹੀਂ ਕਰਾਉਂਦੀ, ਅੱਗੇ ਵੀ ਕਰਾਉਂਦੀ ਆ।
ਡਿਨਰ ਕਰਕੇ ਆਉਣਾ ਹੈ।
ਹਾਂ, ਉਹ ਕਰਾ ਅੱਗੇ ਵੀ ਕਰਾਉਂਦੀ ਆ ਵਿਚਾਰੀ, ਉਹ ਤਾਂ ਡੀਲਰ ਆਪਾਂ ਕਰਕੇ ਹੀ ਆਉਂਦੇ ਹੁੰਦੇ ਆ। ਹਾਂ, ਡੀਲਰ ਕਰਕੇ ਹੀ ਆਵਾਂਗੇ।
ਚਲ ਆਓ, ਡਿਨਰ ਡਿਨਰ ਕਰਕੇ ਆਵਾਂਗੇ, ਆ ਜਾਓ। ਖੁਸ਼ ਨੇ ਅੱਜ ਸਭ।
ਉਹ ਤਾਂ ਅੱਗੇ ਵੀ ਵਿਚਾਰੀ ਕਰਾਉਂਦੀ ਆ।
ਹਾਂਜੀ ਹਾਂਜੀ ਭੈਣ ਜੀ, ਠੀਕ ਆ।
ਹਾਂ, ਅੱਗੇ ਵੀ ਉਹ ਬਹੁਤ ਅੱਛੀ ਰੋਟੀ ਖਵਾਤੀ ਹੈ, ਬਹੁਤ ਡੀਲਰ ਸੋਹਣਾ ਕਰਾਤੀ ਹੈ।
ਹੈ ਸੋ ਅੱਜ ਆਪਾਂ ਅੱਛੀ ਰੋਟੀ ਖਾ ਕੇ ਆਵਾਂਗੇ, ਸੋਹਣਾ ਸੋਹਣਾ ਜਿਹਾ ਡਿਨਰ ਕਰਕੇ ਆਵਾਂਗੇ।
ਹਾਂ, ਅੱਜ ਅੱਛੀ ਰੋਟੀ ਖਾ ਕੇ ਹੁਣ ਕਾ ਥੋੜਾ ਜਿਹਾ ਡਿਨਰ ਕਰਕੇ ਜਾਣਾ ਥੋੜਾ।
ਮੁੱਕਰਿਓ ਨਾ।
ਚੱਲ।
ਭੂਆ ਮੁੱਕਰਦੀ ਤਾਂ ਨਹੀਂ?
ਹਾਂ, ਨਹੀਂ ਨਹੀਂ, ਉਹ ਨਹੀਂ ਮੁੱਕਰਦੀ, ਉਹਨੇ ਕੀ ਮੁੱਕਰਨਾ, ਕੋਈ ਵੀ ਨਹੀਂ ਮੁੱਕਰਦਾ।
ਭੂਆ ਤਾਂ ਨਹੀਂ ਮੁੱਕਰਦੀ? ਹੋਰ ਕੌਣ ਮੁੱਕਰਦਾ ਹੁੰਦਾ?
ਤਾਂ ਜਿੱਥੇ ਜਿੱਥੇ ਜਾ ਕੇ ਖਾ ਕੇ ਹੀ ਆਉਂਦੇ ਨੇ।
ਚੱਲ ਆਓ, ਚੱਲ ਆਓ ਫਿਰ।
ਉਧਰ ਇਹਨਾਂ ਨੇ ਵੀ ਜ਼ੋਰ ਲਾਇਆ, ਆਪਾਂ ਹੀ ਆ ਗਏ।
ਹਾਂ ਹਾਂ, ਕੋਈ ਨਹੀਂ ਮੁੱਕਰਦਾ ਹਨਾ ਬੇਬੇ?
ਤੁਹਾ- ਹਾਂ, ਕੋਈ ਨਹੀਂ ਮੁੱਕਰਦਾ।
ਹਾਂਜੀ, ਹੁਣ ਦੱਸੋ ਮੰਮੀ ਨੂੰ ਕੀ ਕਹਿ ਰਹੇ ਸੀ ਤੁਸੀਂ?
ਹਾਂ, ਮੈਂ ਉਹਨੂੰ ਕਹਿੰਨੀ ਆ ਵੀ ਜਿਹੋ ਜਿਹਾ ਤੇਰਾ ਸੂਟ ਪਾਇਆ, ਮੈਨੂੰ ਉਹ ਜਿਹਾ ਸੂਟ ਕੱਢ ਕੇ ਦੇਵੀਂ।
ਹਾਂ, ਗੂੜਾ ਸੂਟ ਹੈ।
ਨਹੀਂ, ਇਹ ਨਹੀਂ, ਰ- ਕੱਪੜੇ ਦਾ ਰੰਗ ਨਹੀਂ ਇਹ ਜਿਹਾ, ਕਢਾਈ ਦਾ ਨਹੀਂ ਆ।
ਹਾਂ, ਅੱਛਾ,
ਹਾਂ, ਕਢਾਈ ਇਹ ਜੀ ਕਰਕੇ ਦੇ ਦੇ।
ਨਹੀਂ
ਤੁਸੀਂ ਤੁਸੀਂ ਇਦਾਂ ਦੀ ਕਢਾਈ ਕਾਹਤੋਂ ਚਾਹੁੰਦੇ ਹੋ, ਦੱਸੋ ਸਾਰਿਆਂ ਨੂੰ
ਮੇਰਾ ਵੀ ਜੀ ਕਰਦਾ ਮੈਂ ਵੀ ਇਹ ਜਿਹੇ ਸੂਟ ਪਾਇਆ ਕਰਾਂ।
ਕੀ?
ਕੀ ਹੋ ਗਿਆ ਜੇ ਮੈਥੋਂ ਤੁਰਿਆ ਨਹੀਂ ਜਾਂਦਾ ਤਾਂ ਫੇਰ ਕੀ ਹੋ ਗਿਆ?
ਮੰਮੀ ਚਲੋ ਡਨ ਹੋ ਗਿਆ, ਇਦਾਂ ਦਾ ਸੂਟ ਕੱਢ ਕੇ ਦੇਣਾ।
ਨਹੀਂ, ਡਨ ਤਾਂ ਹੋ ਗਿਆ। ਮੇਰੇ ਤੋਂ ਤਾਂ ਸਾਰਾ ਕੰਮ ਕਰਾਉਂਦੇ ਰਹੇ ਨੇ ਤੇ ਆਪਦੇ ਵਾਰੀ ਤੇ ਤੁਸੀਂ ਮੁੱਕਰ ਗਏ। ਮੈਂ ਤਾਂ ਮੰਨ ਹੀ ਜਾਣਾ ਵੀ ਚੱਲ ਮੈਂ ਕੱਢ ਹੀ ਦਊਂਗੀ। ਮੈਂ ਅੱਗੇ ਕੋਈ ਕੰਮ ਤੋਂ ਜਵਾਬ ਦਿੱਤਾ ਕਦੀ?
ਤੂੰ ਨਹੀਂ ਕਰ, ਜਿੱਦਣ ਕੱਢ ਕੇ ਦਿੱਤਾ ਨਾ ਉਦਣ ਸੂਟ ਲੈ ਲੂ।
ਨਾ।
ਉਹ ਤਾਂ ਜਿਵੇਂ ਅੱਗੇ ਕਚੌਰੀਆਂ ਬਣਾਈਆਂ ਸੀ ਨਾ, ਉਹਦੇ ਬਸ ਤੈਨੂੰ ਸੂਟ ਲੈ ਹੀ ਦੇਣਾ।
ਬੇਬੇ
ਉਹ ਤਾਂ ਉਹ ਤਾਂ ਚੇਤਾ ਹੀ ਆ ਵੀ ਦੇਣੇ ਆ।
ਹਾਂ
ਬੇਬੇ ਤੂੰ ਲਾਲਚ ਬੜੇ ਦਿੰਨੀ ਯਾਰ।
ਨਹੀਂ, ਜਿੱਦਣ ਆਪਾਂ ਕਚੌਰੀਆਂ ਬਣਾਈਆਂ ਉਦੋਂ ਆਖਿਆ ਨਾ ਸੂਟ ਬਣਾ ਕੇ ਦੇਵਾਂਗੇ,
ਹਾਂ, ਤੇ ਅਗਲੇ ਦਿਨ ਕੀ ਹੋਇਆ ਸੀ?
ਹਾਂ,
ਤੇ ਅਗਲੇ ਦਿਨ ਮੇਰਾ ਮੂਡ ਨਹੀਂ ਸੀ ਠੀਕ, ਮੈਂ ਨਹੀਂ ਸੀ ਜਾ ਸਕਦੀ।
ਹਾਂ ਹਾਂ, ਮੈਂ ਵੀ
ਕਿਆ ਮੂਡ ਨੂੰ ਕੀ ਹੋਇਆ ਹੈ?
ਤੇ ਉੱਥੇ
ਆਪਦਾ ਮੂਡ ਵੇਖੂੰਗੀ, ਜਦੋਂ ਮੇਰਾ ਮੂਡ ਸਹੀ ਹੋਇਆ ਤੇ ਮੈਂ ਕੱਢ ਦੂੰਗੀ। ਹੁਣ ਮੈਂ ਵੀ ਐਂ ਕਰਿਆ ਕਰਨਾ, ਮੁੱਕਰ ਜਾ ਕਰਨਾ ਮੈਂ ਜਦੋਂ ਮੇਰਾ ਮੂਡ।
ਨਹੀਂ ਨਹੀਂ ਨਹੀਂ, ਮੁੱਕਰ ਨਹੀਂ ਦੇਣਾ ਤੈਨੂੰ ਮੈਂ।
ਹਾਂ
ਤੂੰ ਮੈਨੂੰ ਇਹ ਜੇ ਸੂਟ ਕੱਢ ਕੇ ਦੇਈ, ਪਹਿਲੀ ਵਾਰ ਤੈਨੂੰ ਆਖਿਆ।
ਲੈ, ਹਰ ਵਾਰੀ ਕੰਮ ਕਰਾ ਕੇ ਬੇਬੇ ਕੋ ਪਹਿਲੀ ਵਾਰ।
ਤੇ
ਨਹੀਂ, ਸੂਟ ਤਾਂ ਪਹਿਲੀ ਵਾਰ ਹੀ ਆਖਿਆ ਕੱਢ ਕੇ ਦੇ।
ਤੇ ਬੇਬੇ ਤੂੰ ਵੀ ਮੰਮੀ ਨੂੰ ਪਹਿਲੀ ਵਾਰੀ ਆਖਿਆ ਸੀ ਸੂਟ ਲੈ ਕੇ ਦੇਣ ਦਾ, ਹੈ?
ਤੇ ਮੈਂ ਇਹਨੂੰ ਆਖਿਆ ਸੀ ਮੈਂ ਅੱਜ ਨਹੀਂ ਜਾ ਸਕਦੀ, ਜਾਊਂਗੀ ਨਾਲ, ਤੇ ਉਹ ਅੱਜ ਮੇਰਾ ਮੂਡ ਨਹੀਂ ਠੀਕ।
ਫੇਰ ਕਿੱਦਣ ਮੂਡ ਹੋਊਗਾ?
ਤੇ ਜਿੱਦਣ ਮੂਡ ਹੋਏ ਉਹ ਤਾਂ ਚੇਤਾ ਹੀ ਆ ਬਣਾ ਕੇ ਦੇਣੇ ਆ, ਉਹ ਤਾਂ ਨਿੱਤ ਨਵੇਂ ਬਣਦੇ ਆ ਸਗੋਂ।
ਠੀਕ ਠੀਕ ਹੈ।
ਹਾਂ, ਜੇ ਬਣਾ ਕੇ ਨਾ ਤਾਂ ਨਿੱਤ ਨਵੇਂ ਆ।
ਬਣ ਗਿਆ ਸੂਟ ਬੇਬੇ ਤੇਰਾ? ਕਢਾਈ ਵੀ ਹੋ ਗਈ ਕਿਵੇਂ?
ਹਾਂ, ਬਣ ਗਿਆ, ਬਸ ਬੁਟੀਕ ਤੇ ਦੇਣ ਵਾਲਾ ਰਹਿ ਗਿਆ।
ਤੇ ਬੇਬੇ ਦੇ ਵੀ ਮੈਂ ਚੁੰਨੀਆਂ ਦੋ ਬੇਬੇ ਨੂੰ ਇੰਨੀਆਂ ਭਾਰੀਆਂ ਭਾਰੀਆਂ ਕੱਢ ਕੇ ਦਿੱਤੀਆਂ ਸੀ, ਕਰੋਸ਼ੀਆ ਵੀ।
ਬੇਬੇ ਅੱਜ ਸਰਪ੍ਰਾਈਜ਼ ਹੀ ਦੇਣਾ ਆਪਾਂ ਉਹਨਾਂ ਨੂੰ, ਭੂਆ ਹੋਣਾ ਨੂੰ, ਕਿ ਅਸੀਂ ਆ ਗਏ ਆ।
ਹਾਂ। ਸੱਚੀ? ਅੱਛਾ, ਠੀਕ ਆ, ਠੀਕ ਆ।
ਤੇਰੀ ਗੱਲ ਹੋਈ ਭੂਆ ਨਾਲ ਕਿ ਨਹੀਂ?
ਮੈਂ ਕਿਹਾ ਨਹੀਂ, ਅੱਜ ਨਹੀਂ ਕਰੀ।
ਵਧੀਆ ਖੁਸ਼ ਹੋਣਗੇ ਉਹ, ਹਨਾ?
ਹਾਂ, ਖੁਸ਼ ਹੋਣਗੇ ਨਾ। ਉਹਨੂੰ ਆਖਣਾ ਨਾ ਮੈਨੂੰ ਦੇ ਨੂਨ ਵਾਲੇ ਚੌਲ ਬਣਾ ਕੇ ਦੇ। ਹਰਮਨ ਤਾਂ ਮਿੱਠੇ ਖਾ, ਸੋਨੀ ਮਿੱਠੇ ਨਹੀਂ ਖਾਂਦੀ। ਫਿਰ ਦੋ ਮੈਂਬਰ ਮਿੱਠੇ ਖਾ ਖਾਂਦੇ ਆ ਤੇ ਦੋ ਮੈਂਬਰ ਮਿੱਠੇ ਹੀ ਆ।
ਕਿ
ਹੀਰੇ ਨੇ ਵੀ ਨਹੀਂ ਖਾਣੇ ਤੇ ਤੂੰ ਨੂਨ ਵਾਲੇ ਬਣਾ ਲਏ, ਸਾਰੇ ਖਾ ਲਾਂਗੇ।
ਕਿਹਨੂੰ ਕਹਿਣਾ?
ਤੇਰੀ ਭੂਆ ਨੂੰ ਡਿਨਰ ਕਰਨ ਜੇ ਲੱਗੀ।
ਅੱਛਾ ਅੱਛਾ,
ਹਾਂ, ਕੱਲੀਆਂ ਰੋਟੀਆਂ ਨੀ, ਨਾਲ ਚੌਲ ਬਣਾਉਣੇ ਨੂਨ ਵਾਲੇ।
ਸਰਪ੍ਰਾਈਜ਼।
ਹੋਰ
ਠੀਕ ਆ, ਹੋਰ ਕੋਈ ਫਰਮਾਇਸ਼ ਬੇਬੇ?
ਹੋਰ ਕੋਈ ਫਰਮਾਇਸ਼ ਨਹੀਂ।
ਬੇਬੇ ਅੱਜ ਤੈਨੂੰ ਨਵੇਂ ਰਾਹ ਥਾਣੀ ਲੈ ਕੇ ਚੱਲੂੰਗਾ, ਓਕੇ?
ਹਾਂ, ਮੈਨੂੰ ਅੱਗੇ ਲੱਗੀ ਜਾਂਦਾ ਨਵੀਆਂ ਤਾਈਆਂ ਤਾਈਆਂ ਸਾਰੇ ਰੂਟਾਂ ਦਾ ਭੇਤੀ ਆ ਨਾ ਤੂੰ, ਸਾਰੇ ਰੂਟਾਂ ਚ ਆਉਂਦਾ
ਕਿ ਗਾਣਾ ਕਿਹੜਾ ਸੀ?
ਭੇਤੀ ਸਾਰਿਆਂ ਰੂਟਾਂ ਦਾ, ਤੂੰ ਘਰੇ ਕਿਉਂ ਨਹੀਂ ਖੜੋਂਦਾ? ਇਹ ਨਾਲੇ ਨਾਲੇ ਡਿਜ਼ਾਈਨਾਂ ਵਾਲੇ ਘਰ ਵੇਖਦੇ ਜਾਂਦੇ
ਹੈ? ਉਹ ਅੱਛਾ, ਆ ਉਹ ਪਹਿਲਾਂ ਵਾਲੀ ਗਲੀ ਨਾ ਭੀੜੀ ਬੜੀ, ਮੈਂ ਕਿਹਾ ਚੱਲ ਆ ਯਾਰ ਕਿ ਨਵੀਂ ਗਲੀ ਤੁਹਾਨੂੰ ਦਿਖਾਉਣੇ, ਦਰਸ਼ਨ ਕਰਾਉਣੇ ਆ।
ਨਾਲੇ। ਹੂੰ ਲੈ, ਅਸੀਂ ਕਿਹੜਾ ਸ਼ੋਪਿੰਗ ਕਰਨ ਆਉਣੀ ਇੱਥੇ ਵੀ ਸਾਰੀ ਨਵੀਂ ਗਲੀ ਵੇਖ ਕੇ।
ਹੈਂ, ਪਤਾ ਨਹੀਂ ਭੂਆ ਕੇ ਘਰੇ ਹੋਣਗੇ ਕਿ ਨਹੀਂ।
ਲੈ,
ਹੈਂ,
ਹੁਣ ਮੈਨੂੰ ਕੀ ਪਤਾ, ਤੈਨੂੰ ਹੀ ਪਤਾ ਹੋਣਾ ਚਾਹੀਦਾ।
ਬਾ ਪਹੁੰਚ ਗਏ ਆਪਾਂ ਭੂਆ ਘਰੇ।
ਬੇਬੇ ਨੇ ਗੱਲ ਤਾਂ ਕੀਤੀ ਹੋਣੀ ਭੂਆ ਨੇ।
ਮੈਂ ਕਿਹਾ ਨਹੀਂ ਕੀਤੀ, ਸੋਨੀ ਮੰਨ ਜਾਇਆ ਕਰੋ, ਨਹੀਂ ਕੀਤੀ। ਕਿੱਥੇ ਕਰਨੀ ਸੀ ਗੱਲ? ਕੱਲ ਫੋਨ ਆਇਆ ਸੀ ਉਹਦਾ, ਹੀਰਾ ਕੋਲੇ ਸੀ, ਤੇ ਚੱਲ ਅੱਜ ਤਾਂ ਗੱਲ ਹੀ ਨਹੀਂ ਕਰੀ।
ਲਓ ਜੀ, ਫਾਈਨਲੀ ਬੇਬੇ ਭੂਆ ਦੇ ਘਰ ਦੇ ਬਾਹਰ ਪਹੁੰਚ ਚੁੱਕੇ ਆਪਾਂ। ਯੇਰਾ ਘਰ
ਅੱਛਾ, ਆਹ ਕਿਹੜਾ ਤੇਰਾ ਲੱਗਦੀ ਭੂਆ ਦਾ ਘਰ ਆ?
ਹੈ।
ਆਹ ਕਿਹੜਾ ਤੇਰਾ ਲੱਗਦੀ ਭੂਆ ਦਾ ਘਰ ਆ? ਮੇਰੇ ਨਾਲ ਚਲਾਕੀਆਂ ਖੇਡਦੇ ਫਿਰਦੇ ਦੋਵੇਂ ਜਾਣੇ। ਤਾਈਆਂ ਮੈਨੂੰ ਆ ਤਾਂ ਨਵੀਆਂ ਗਲੀਆਂ ਵਿਖਾਈਆਂ, ਮੈਨੂੰ ਨਹੀਂ ਸੀ ਪਤਾ ਬੁਟੀਕ ਤੇ ਚੱਲੇ ਆ।
ਚਲਾਕੀਆਂ ਕਰਦੇ ਫਿਰਦੇ।
ਤੈਨੂੰ ਕਿਵੇਂ ਪਤਾ ਕੀ ਇਹ ਬੁਟੀਕ ਵਾਲਿਆਂ ਦਾ?
ਤੇ ਮੈਨੂੰ ਪਤਾ ਹੀ ਆ ਬੁਟੀਕ ਦਾ ਘਰ ਇਹ।
ਕਦੋਂ ਆਏ ਸੀ ਆਪਾਂ?
ਆਏ ਸੀ ਕੇਰਾਂ ਆਪਾਂ ਜੇ ਸੂਟ ਸੜਿਆ ਸੀ।
ਅੱਛਾ, ਉਦੋਂ ਦਾ ਪਤਾ ਆ।
ਆਹੋ, ਉਹਦਾ ਮੈਨੂੰ ਪਤਾ ਹੀ ਆ, ਆਹ ਗੇਟ ਉਹਨਾਂ ਦਾ ਹੀ ਆ।
ਚੱਲੀਏ ਫਿਰ।
ਮੈਂ ਨਹੀਂ ਉਤਰਨਾ ਗੱਡੀ ਚੋਂ ਹੁਣ।
ਲੈ ਮੰਮੀ ਇਹ
ਬੇਬੇ, ਹੁਣ ਤਾਂ ਜਾਣਾ ਹੀ ਪੈਣਾ ਹੁਣ ਗੱਡੀ 'ਚ ਤਾਂ।
ਤੇ ਮੈਨੂੰ ਤਾਂ ਇਹ ਭੂਆ ਦੇ ਘਰੇ ਚੱਲਿਆ ਮੈਂ ਨਾ ਐਡੀ ਚਲਾਕੀ। ਰੱਬ ਨਾਲ ਠੱਗੀਆਂ ਕਿ ਮਾਰੇ ਬੰਦਿਆਂ ਦੇ ਦਿਨ ਰਾਤ ਤੂੰ ਪਾਪਾ ਚ ਗੁਜ਼ਾਰੇ ਬੰਦਿਆ। ਕਹਿੰਦਾ ਤੇਰੇ ਤੇ ਤਾਈਆਂ ਨਿੱਕੀ ਨਿੱਕੀਆਂ ਗਲੀਆਂ ਮੋੜ ਮੋੜ ਲੈ ਆਇਆ ਗਲੀਆਂ।
ਹੈ
ਮੈਨੂੰ ਨਹੀਂ ਪਤਾ ਬੁਟੀਕ ਤੇ ਚੱਲਿਆ ਇਹ।
ਬੇਬੇ ਮੇਰੀ ਗੱਲ ਸੁਣ, ਜੇ ਜਿਵੇਂ ਹੁਣ ਉਦਣ ਤੁਸੀਂ ਮੁੱਕਰੇ ਸੀ ਕਹਿ ਕੇ ਕਿ ਹਾਂ ਕੀ ਬਣਾਇਆ ਸੀ ਮੈਨੂੰ ਭੁੱਲ ਗਿਆ,
ਮੈਂ ਨਹੀਂ ਸੁਣੀ ਤੇਰੀ ਗੱਲ ਗੁਰ ਕੋਈ। ਹਾਂ,
ਕਚੋਰੀਆਂ।
ਕਚੋਰੀ।
ਕਚੋਰੀਆਂ ਬਣਾਈਆਂ ਸੀ, ਮੈਂ ਸੂਟ ਮਨਜ਼ੂਰ ਕੀਤੇ ਸੀ ਤੇ ਮੈਂ ਆਖਿਆ ਸੀ ਮੈਂ ਨਹੀਂ ਜਾ ਸਕਦੀ।
ਤੇ ਉਦਣ ਕਿਹਾ ਸੀ ਨਾ ਕਿ ਹਾਂ ਕੀ
ਤੇ ਅੱਜ ਵੇਖ ਲੈ ਤੂੰ ਕਿਹੋ ਜਿਹਾ ਕੰਮ ਕੀਤਾ, ਫੇਰ ਜਾਣ ਕੇ ਬੁਟੀਕ ਦੇ ਬਾਹਰ ਮੁੰਡੇ ਜਾਣ ਕੇ ਗੱਡੀ ਲਾ ਦਿੱਤੀ ਆ।
ਤੇ ਬੇਬੇ ਤੂੰ ਆਏ
ਐਡੀਆਂ ਚਲਾਕੀਆਂ।
ਨਹੀਂ ਤਾਂ ਬੇਬੇ ਨੇ ਬਹਿਣਾ ਹੀ ਨਹੀਂ ਗੱਡੀ ਦੇ ਵਿੱਚ ਜੇ ਸੂਟਾਂ ਦੇ ਨਾਲ।
ਤੇ ਮੈਂ ਆਉਣਾ ਹੀ ਨਹੀਂ ਸੀਗਾ ਫਿਰ।
ਵੇਖਿਆ
ਆਪਾਂ ਡਿਨਰ ਕਰਾਂਗੇ ਇੱਥੋਂ, ਚੌਲ ਚੂਲ ਮਟਰਾਂ ਮੁਟਰਾਂ ਵਾਲੇ।
ਆਹ ਕਰੇਗਾ ਤੂੰ ਡਿਨਰ ਇਹਨਾਂ ਦੇ।
ਬੇਬੇ ਕਹਿੰਦੇ ਭੂਆ ਘਰੋਂ ਚੌਲ ਖਾਣੇ, ਇੱਥੋਂ ਖਾਵਾਂਗੇ ਸਾਰਾ ਕੁਝ ਆਪਾਂ।
ਮੈਂ ਨੀ ਇੱਥੇ ਕੁਝ ਖਾਣਾ, ਆਦੀ ਭੂਆ ਦੇ ਘਰੋਂ ਖਾਊਂਗੀ ਮੈਂ ਤਾਂ। ਥੱਲੇ ਨੀ ਮੈਂ ਉਤਨੇ ਬੈਠਾ ਰਹਿ ਹੁਣ ਤੂੰ ਕੱਲਾ ਹੀ।
ਲੈ ਬੇਬੇ ਚੱਲ ਚੱਲੀਏ।
ਮੈਂ ਕੁਛ ਵੀ ਨਹੀਂ ਲਿਆਈ।
ਹੈ
ਆ ਬਟੂਆ ਬੇਬੇ ਦਾ ਗੀਜਾ ਗੀਜਾ ਲੱਗਾ ਸੂ ਆ ਸੂਟ ਤੇ ਗੀਜਾ
ਤੇ ਮੈਂ ਬਟੂਆ ਤੇ ਬ- ਮੈਂ ਬਟੂਆ ਲੈਂਦੀ ਨੀ ਗੀ।
ਬੇਬੇ ਮੈਨੂੰ ਪਤਾ ਤੂੰ ਕੈਸ਼ ਕੋਲੇ ਰੱਖਦੀ, ਆਪਾਂ ਆਧਾਰ ਕਰ ਲਾਂਗੇ ਉਹਨਾਂ ਦਾ,
ਭਰਿਆ ਗੀਜਾ।
ਨਹੀਂ, ਮੈਂ ਤਾਂ ਨਹੀਂ ਉਤਰਨਾ ਗੱਡੀ 'ਚ, ਮੈਂ ਤਾਂ ਗੱਡੀ 'ਚ ਹੀ ਰਹਿਣਾ।
ਆਧਾਰ ਕਰ ਲਾਂਗੇ ਬੇਬੇ।
ਐਡੀ ਚਲਾਕੀ ਮੇਰੇ ਨਾਲ।
ਜੇ ਤੁਸੀਂ ਚਲਾ
ਨਵੇਂ ਰਾਹ ਲਿਆਇਆ, ਮੈਂ ਤੈਨੂੰ ਨਵੇਂ ਰਾਹ ਲਿਆਇਆ। ਮੈਨੂੰ ਆਂਦਾ, ਮੈਂ ਆਖਿਆ ਹੈ ਦੇਬੋ ਦਾ ਘਰ ਇਹ ਥੋੜੋ ਹੈ, ਇਹ ਤਾਂ ਬੁਟੀਕ ਦਾ ਘਰ ਆ ਸੂਟਾਂ ਵਾਲਾ।
ਤੇ ਜੇ ਤੇ ਜੇ ਤੁਸੀਂ ਚਲਾਕੀਆਂ ਕਰ ਸਕਦੇ ਤੇ ਅਸੀਂ ਨਹੀਂ ਕਰ ਸਕਦੇ? ਜੇ ਤੁਸੀਂ ਮੁੱਕਰ ਸਕਦੇ
ਤੂੰ ਤਾਂ ਬਾਹਲੀ ਵੱਡੀ ਕੀਤੀ ਆ, ਫਿਰ ਥੋੜੀ ਵੀ ਨਹੀਂ ਕੀਤੀ ਗੀ।
ਕਿਉਂ?
ਕਿੱਥੋਂ ਮੋੜ ਉਹ ਦਾਣਾ ਮੰਡੀ ਚੋਂ ਮੋੜ ਕੇ ਗੱਡੀ ਲਿਆਇਆ।
ਬੇਬੇ ਨੂੰ ਰਾਵਾਂ ਦੱਸ। ਚਲੋ ਆਓ ਹੁਣ ਚੱਲੀਏ, ਅਗਲੇ ਡੀਕੀ ਜਾਂਦੇ। ਉਹਨਾਂ ਨੂੰ ਫੋਨ ਕੀਤਾ ਕਿ ਅਸੀਂ ਆ ਰਹੇ ਹਾਂ, ਸਾਰੇ ਫੈਮਿਲੀ ਆ ਰਹੇ ਆ।
ਮੈਂ ਨਹੀਂ ਜਾਣਾ ਕਿ ਜਾ ਵੜਾ ਤੂੰ ਇਕੱਲਾ ਹੀ ਅੱਜ।
ਲੈ ਮੰਮੀ ਆਪ ਸਾਨੂੰ ਚੱਕ ਕੇ ਨਾ ਲਿਜਾਣਾ ਪੈ ਜੇ।
ਬੇਬੇ ਐ ਨਾ ਕਰ,
ਨਹੀਂ, ਮੈਂ ਜਾਣਾ ਨਹੀਂ, ਮੈਂ ਹੱਥ ਪਾ ਦੇਣਾ ਇਹਨੂੰ।
ਉਹ ਕੈਮਰਿਆਂ ਵਿੱਚ ਵੇਖ।
ਵੇਖ ਲੈ, ਸੂਟਾਂ ਦੀ ਢੇਰੀ ਲਾ ਲੈਣੀ ਇੱਥੇ, ਇੱਥੇ ਸਿਲੈਕਟ ਕਰਾ ਲੈਣੇ ਫਿਰ।
ਤੇ ਮੈਂ ਨਹੀਂ ਕੁਛ ਕਰ ਦੇਣਾ, ਮੈਂ ਨਹੀਂ ਕੁਛ ਲਿਆਈ ਲੂਈਗੀ। ਐਵੇਂ ਨਾ ਮੇਰੇ ਗਲ ਮਰਦੇ ਜਦ ਸੂਟ ਲੈਣ ਦੀ ਮਾਰੀ ਆ ਗਈ ਨਾਲ ਸਾਡੇ।
ਲੈ ਨਹੀਂ, ਆਪਾਂ ਆਧਾਰ ਕਰ ਲਾਂਗੇ ਕੋਈ ਨਾ।
ਤੂੰ ਹੀ ਦੇਣੇ, ਮੈਂ ਨਹੀਂ ਦੇਣੇ ਦੂਣੇ, ਮੇਰੇ ਕੋਲ ਨਹੀਂ, ਮੈਂ ਮੈਂ ਨਹੀਂ ਕੈਸ਼ ਲਿਆਈਗੀ। ਹਾਂ,
ਤੇਰੇ ਤੇਰੇ ਲਈ ਇੱਕ ਹੋਰ ਸਰਪ੍ਰਾਈਜ਼ ਆ,
ਮੈਂ ਕੋਈ ਹੋਰ ਸਰਪ੍ਰਾਈਜ਼ ਨਹੀਂ ਲੈਣਾਗਾ, ਮੈਨੂੰ ਨਹੀਂ ਚਾਹੀਦਾ।
ਤੈਨੂੰ ਦਿਖਾਵਾਂ ਕੀ ਸਰਪ੍ਰਾਈਜ਼ ਦਿਖਾਉਣਾ?
ਕੀ ਸਰਪ੍ਰਾਈਜ਼ ਹੈ?
ਇਹ ਦੇਖੀਏ
ਇਹ ਤਾਂ ਨਖਾਫੜਿਆ ਮੇਰਾ ਬਟੂਆ, ਮੇਰੇ ਸਾਰੇ ਪੈਸੇ ਦੇ ਵਿੱਚ ਆ। ਇਹ ਚੋਰੀ ਖੜੀ ਕਿੱਥੋਂ ਚੱਕ ਕੇ ਤੇ ਲਿਫਾਫੇ ਚ ਪਾਈ ਫਿਰਦੇ ਆ। ਇੰਨੀਆਂ ਚਲਾਕੀਆਂ, ਇੰਨੀਆਂ ਚਲਾਕੀਆਂ।
ਬੇਬੇ, ਹੁਣ ਕੋਈ ਨਹੀਂ ਤੇਰੀ ਚੱਲਣੀ ਕਿ ਬਟੂਆ ਘਰੇ ਰਹਿ ਗਿਆ ਮੰਮੀ।
ਮੈਂ ਬਸ ਬ- ਮੇਰੀ ਚੱਲ ਜਾਣੀ ਆ, ਮੈਂ ਗੱਡੀ ਚ ਨਹੀਂ ਉਤਰਨਾ, ਮੈਂ ਲੋਕ ਲਾ ਦੇਣਾ ਗੱਡੀ ਨੂੰ।
ਤੇ ਬਟੂਆ ਲੈ ਕੇ ਆਪਾਂ ਉੱਤਰ ਚੱਲਦੇ ਆ।
ਆਪਾਂ ਨਾ ਸਾਰੀਆਂ ਸਕੀਮਾਂ ਲਾ ਕੇ ਆਏ, ਮੈਂ ਬੇਬੇ ਨੇ ਮੁੱਕਰ ਜਾਣਾ, ਬੇਬੇ ਦਾ ਬਟੂਆ ਵੀ ਨਾਲ ਲੈ ਕੇ ਆਏ ਅੱਜ ਆਪਾਂ।
ਮੈਂ ਨਹੀਂ, ਮੈਂ ਉਤਰਨਾ ਹੀ ਨਹੀਂ ਬਸ।
ਬੇਬੇ ਦਾ ਵਨ ਐਂਡ ਓਨਲੀ ਫੇਵਰੇਟ
ਬਟੂਆ ਮੇਰੇ ਚ ਮੇਰੇ ਪੈਸੇ ਆ, ਇਹ ਚ ਮੇਰੇ ਪੈਸੇ ਕੈਸ਼ ਆ ਮੇਰੇ ਵਿੱਚ ਇਹਦੇ।
ਹੈ
ਕਿੱਥੋਂ ਚੋਰੀ ਚੱਕ ਕੇ ਲਿਆਏ ਆ ਤੁਸੀਂ?
ਜਿੱਥੇ ਰੱਖਿਆ ਹੁੰਦਾ।
ਤਾਈਆਂ ਤੁਹਾਨੂੰ ਅੰਦਰ ਨਹੀਂ ਮੈਂ ਘੱਲਿਆ ਕਰਨਾ, ਅੰਦਰ ਜਾ ਕੇ ਚੀਜ਼ਾਂ ਚੱਕ ਲਿਆਉਣੇ ਤੁਸੀਂ ਮੇਰੀਆਂ।
ਬੇਬੇ ਮੈਨੂੰ ਤਾਂ ਭੇਜ ਦਿੰਦੇ, ਬੇਬੇ ਮੈਨੂੰ ਤਾਂ ਭੇਜ ਦਿੰਦੀ ਆ ਕਿ ਹਰਮਨ ਉੱਥੇ ਮੇਰੇ ਪੈਸੇ।
ਮੈਂ ਆਖ ਦਿੰਦੀ ਨਹੀਂ ਜਾ ਜਾਂ ਮੈਂ ਚੁੰਨੀ ਪਈ, ਮੈਨੂੰ ਕੀ ਪਤਾ ਕਿ ਹੋਰ ਹੀ ਚੀਜ਼ਾਂ ਚੱਕ ਕੇ ਲਿਆਉਂਦਾ, ਚੁੰਨੀ ਤਾਂ ਲਿਆਉਂਦਾ ਹੀ ਨਹੀਂ।
ਮੈਨੂੰ ਤੇ ਦੱਸ ਦਿੰਦੇ ਬੇਬੇ ਹਰਮਨ ਮੇਰਾ ਉਹਦੇ ਚ ਕੈਸ਼ ਪਿਆ, ਮੈਨੂੰ ਇੰਨੇ ਪੈਸੇ ਫੜਾਈ। ਚੱਲ ਚੱਲੀਏ ਫਿਰ, ਆਓ ਚੱਲੀਏ ਯਾਰ।
ਜਾਓ ਤੁਸੀਂ ਜਾਓ, ਮੈਂ ਨਹੀਂ ਜਾਣਾਗਾ।
ਬੇਬੇ ਧੱਕੇ ਨਾਲ ਲੈ ਕੇ ਜਾਣਾ ਤੈਨੂੰ, ਚੱਲੀਏ
ਨਹੀਂ, ਮੈਂ
ਗਰਮੀ ਬਹੁਤ ਆ।
ਬੇਬੇ, ਗਰਮੀ ਬਹੁਤ ਆ, ਚਲੋ
ਕੀ ਕਹਿ ਰਹੇ?
ਜਿਹੜਾ ਮੈਨੂੰ ਧੋਖੇ ਨਾਲ ਲਿਆਏ ਨਾ ਇਹ, ਮੈਂ ਸੂਟ ਸਾਰੇ ਬੇਕਾਰ ਕਰ ਦੇਣੇ, ਕੋਈ ਨਹੀਂ ਲੈਣਾ, ਮੇਰੇ ਪਸੰਦ ਨਹੀਂ ਕੋਈ ਆਉਣਾ ਗਾ।
ਹੂੰ। ਅੱਛਾ, ਪਸੰਦ ਕੋਈ ਨਹੀਂ ਕਰਨਾ।
ਨਹੀਂ ਕੋਈ ਪਸੰਦ ਨਹੀਂ, ਮੈਂ ਸਾਰੇ ਬੇ ਛੱਡ ਦੇਣੇ ਆ।
ਚੱਲ ਆਇਆ ਬੇਬੇ ਹੁਣ।
ਨਹੀਂ, ਮੈਂ ਨਹੀਂ ਜਾਣਾਗਾ, ਤੁਸੀਂ ਮੰਨੋ ਜੋਰੀ ਮੇਰੇ ਨਾਲ।
ਬੇਬੇ ਉਹ ਸਕੀਮ ਸਕੀਮ ਚਲੋ।
ਹਾਂ, ਮੈਂ ਨਹੀਂ ਜਾਣਾਗਾ, ਮੈਂ ਧੋਖਾ ਕੀਤਾ ਤੁਸੀਂ, ਮੈਂ ਧੋਖਾ ਕੀਤਾ ਤੇ
ਨਹੀਂ, ਉਹ ਮੈਂ ਮਨਾ ਲਿਆ, ਮਨਾ ਲਿਆ ਬੇਬੇ ਨੂੰ, ਚਲੋ।
ਮੈਨੂੰ ਧੋਖਾ ਆਇਆ ਬੇਬੇ, ਉਹਨਾਂ ਨੇ ਆਇਆ ਨਾ ਆਇਆ ਕੀ ਸਿਖਾਇਆ ਬੇਬੇ ਨੂੰ?
ਮੈਂ ਮੈਂ ਧੋਖਾ ਕਰਕੇ ਲਿਆਏ ਮੈਨੂੰ।
ਬੇਬੇ ਕਿੱਦਾਂ ਦਾ ਲੱਗ ਰਿਹਾ?
ਮੈਨੂੰ ਕੀ ਬੁਟੀਕ ਦਾ ਲੱਗਣਾ ਤਾਂ ਮੈਨੂੰ ਤਾਂ ਬਹਾਨੇ ਨਾਲ ਲਿਆਇਆ ਆ, ਭੂਆ ਦੇ ਘਰ ਆ ਗਿਆ, ਤੈਨੂੰ ਨਵੀਆਂ ਵੀਆਂ ਬਣਾਉਣਾ। ਮੈਂ ਆਖਿਆ, ਮੈਂ ਕਿਹਾ ਸ਼ੋਪਿੰਗ ਕਰਨ ਆਉਣੀ ਆ ਵੀ ਮੈਨੂੰ ਨਵੀਆਂ ਵੀਆਂ ਵਿਖਾਉਣਾ, ਤੇ ਮੈਨੂੰ ਇੰਨੀ ਚਲਾਕੀ ਕੀਤੀ, ਲਿਆਣ ਕੇ ਤੇ ਬੁਟੀਕ ਦੇ ਬਾਹਰ ਮੇਰੇ ਗੱਡੀ ਲਿਆਣ ਕੇ ਖੜਾ ਦਿੱਤੀ। ਤੇ ਮੈਂ ਕਿਹਾ ਆ ਕੀ ਬਣ ਗਿਆ ਭੂ ਹਾਂ, ਤੇ ਮੈਨੂੰ ਆਂਦਾ ਨਾ ਭੂਆ ਪਤਾ ਨਹੀਂ ਘਰੇ ਆ, ਭੂਆ ਪਤਾ ਨਹੀਂ ਆਉਂਦਾ।
ਆ ਆ
ਮੈਂ ਕਿਹਾ ਭੂਆ ਘਰੇ, ਉਹ ਭੂਆ ਨੇ ਕਿੱਥੇ ਜਾਣਾ, ਐਡਾ ਬਹਾਨਾ।
ਭੂਆ ਆ ਗਈ ਆ ਭੂਆ।
ਹਾਂ, ਸਤਿ ਸ੍ਰੀ ਅਕਾਲ ਜੀ।
ਤੇ ਇਹ ਨਾ ਇੰਨੇ ਬਹਾਨੇ ਲਾਉਂਦਾ ਨਾ, ਮੈਨੂੰ ਲਿਆਇਆ ਵਲ ਵਲ ਕੇ ਤੇ ਆਂਦਾ ਨਾ ਕਿ ਭੂਆ ਕੋਲ ਚੱਲ।
ਸਤਿ ਸ੍ਰੀ ਅਕਾਲ। ਤੇ ਵੀ ਭੂਆ ਹੀ ਆ।
ਇਹ ਹੈਗੀ ਤਾਂ ਭੂਆ ਹੀ ਮੰਨਦੇ, ਭੂਆ ਹੀ ਆ, ਮੇਰੀ ਵੀ ਭੂਆ ਇਹ ਹੋਈ ਆ, ਜਿਹਦੇ ਕੋਲ ਸੂਟ ਆ ਮੀਆਂ ਤਾਂ ਭੂਆ ਇਹ ਹੀ ਆ। ਹਾਂ, ਇਹ ਤਾਂ ਮੰਗਦੇ ਸੂਟ ਬੁਟੀਕਾਂ ਦੇ, ਚੰਗੇ ਬਹਾਨੇ ਮਾਰੇ ਤੁਸੀਂ ਬਣਾਏ ਆ, ਕਚੋਰੀਆਂ ਬਣਾਈਆਂ, ਸੂਟ ਦੋ ਮੰਗ ਲਏ।
ਕਿੱਦਾਂ ਲੱਗ ਰਿਹਾ ਇੱਥੇ ਆ ਕੇ? ਕੌਣ? ਬੇਬੇ ਨਾਲ ਨਾ ਉਹ ਬਣਾਏ ਚੈਲੰਜ ਕੀਤਾ ਸੀ। ਬੇਬੇ ਕਹਿੰਦੀ ਜੇ ਮੰਮੀ ਵੀਹ ਮਿੰਟਾਂ 'ਚ ਕਚੋਰੀਆਂ ਬਣਾ ਦੂਗੀ ਤੇ ਮੈਂ ਮੰਮੀ ਨੂੰ ਦੋ ਸੂਟ ਲੈ ਕੇ ਦਊਂਗੀ ਵਧੀਆ ਵਧੀਆ। ਤੇ ਬੇਬੇ ਮੁੱਕਰ ਗਈ ਬੇ ਹੋਰ ਕੀ।
ਲੈ ਇਹ ਤਾਂ ਭਾਈ ਮੈਨੂੰ ਬਹਾਨੇ ਨਾਲ ਲੈ ਆਇਆ, ਮੈਨੂੰ ਕੀ ਪਤਾ ਸੀ ਇਹਨਾਂ ਨੇ ਮੈਨੂੰ ਅੱਜ ਹੀ ਬੁਟੀਕ ਆਈ ਤੇ ਲੈ ਜਾਣਾ। ਤੇ ਮੈਨੂੰ ਆਂਦਾ ਨਹੀਂ ਮੈਂ ਤਾਂ
ਪਹਿਲਾਂ ਨਾ ਅਸੀਂ ਬਹਾਨਾ ਨਹੀਂ ਸੀ ਲਾਇਆ, ਪਹਿਲਾਂ ਦੱਸਿਆ ਸੀ ਵੀ ਬੇਬੇ ਚੱਲੀਏ, ਅਸੀਂ ਤਿਆਰ ਹੋ ਗਏ ਤੇ ਬੇਬੇ ਵੀਰ ਗਈ ਫੇਰ।
ਭੂਆ ਕੋਲ ਜਾਣ ਤੇ। ਹਾਂ,
ਨਹੀਂ ਨਹੀਂ ਭੂਆ ਨਹੀਂ, ਜਿੱਦਣ ਉਦਣ ਜਿੱਦਣ ਕਹਿੰਦੇ ਮੇਰਾ ਚਿੱਤ ਨਹੀਂ ਠੀਕ
ਆਹੋ ਆਹੋ,
ਹਾਂ, ਤੇ ਉਹਦੇ ਨਾਲ ਦੀ ਮੈਂ ਨਹੀਂ ਜਾਣਾ, ਵੇਰ ਗਏ।
ਜਦੋਂ ਮੇਰਾ ਮੂਡ ਨਹੀਂ ਸੀ ਠੀਕ, ਇਹਨਾਂ ਨੇ ਮੇਰੇ ਛੱਲੇ ਲਾਉਣੇ ਸੀ ਜਾਣ ਕੇ, ਤੇ ਅੱਜ ਹੁਣ ਆਣ ਕੇ ਬਹਾਨੇ ਨਾਲ ਲਈ ਆਏ, ਫਿਰ ਵੇਖ ਲੈ ਮੈਂ ਭਾਅ
ਬੇਬੇ ਕਹਿੰਦੇ
ਬਟੂਆ ਵੀ ਲੈ ਆਇਆ ਇਹਦਾ।
ਦਿੱਤਾ।
ਬਟੂਆ ਵੀ ਲੈ ਆਂਦਾ ਬੇਬੇ ਦਾ।
ਮੇਰਾ ਬਟੂਆ ਵੀ ਚੱਕ ਕੇ ਲਿਆਏ, ਮੇਰਾ ਕੈਸ਼ ਸੀ ਵਿੱਚ, ਚੋਰੀ ਚੱਕ ਲਿਆਏ। ਘੱਲਦੇ ਆ ਮੈਂ ਸਮਾਨ ਲੈਣੇ, ਚੱਕ ਲਿਆਉਂਦਾ ਮੇਰੀਆਂ ਹੋਰ ਚੀਜ਼ਾਂ ਇਹ। ਹੁਣ ਮੈਂ ਇਹਨਾਂ ਨੂੰ ਅੰਦਰ ਹੀ ਵੀ ਨਹੀਂ ਵਾੜਿਆ ਕਰਨਾਗਾ। ਹਾਂ,
ਅੱਛਾ ਲੈ
ਲੋਕ ਲਾ ਕੇ ਰੱਖੇ ਨੇ।
ਮੈਂ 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 ਤਾਂ ਪੁ- ਪੁੱਤ ਬਣਾਇਆ ਸੀ, ਮੇਰੀ ਚੁੰਨੀ ਲਿਆ ਦੇ ਤੇ ਫਿਰ ਬਟੂਆ ਚੱਕ ਲਿਆਇਆ। ਆਏ ਜੇ ਬਹਾਨੇ ਮਾਰਦਾ ਇਹ।
ਪੁੱਤ ਨੇ ਪੁੱਤ ਨੇ ਤੇ ਪੁੱਤ ਹੀ ਰਹਿਣਾ। ਹੁਣ ਮੰਮੀ ਤੁਸੀਂ ਸੂਟ ਵੇਖੋ ਵਧੀਆ
ਹੁਣ ਤਾਂ ਹੁਣ ਵੇਖ ਲੈ, ਸੂਟ ਕੋਈ ਪਸੰਦ ਆਊਗਾ ਵੀ ਮੇਰੇ ਤਾਂ ਨਹੀਂ ਪਸੰਦ।
ਅੱਗੇ ਤਾਂ ਹੈ ਨਹੀਂ ਗੇ ਹਜੇ, ਹਜੇ
ਸੂਟ।
ਉਹ ਚੰਗੇ ਨਹੀਂ ਸੀ ਜਦੋਂ, ਚੰਗੇ ਨਹੀਂ ਸੀ ਜਦੋਂ, ਮੈਨੂੰ ਨਹੀਂ ਚੰਗੇ ਲੱਗਦੇ।
ਵੇਖੇ ਆ। ਮੈਨੂੰ ਤਾਂ ਪਸੰਦ ਆ,
ਤੈਨੂੰ ਹੋਣਗੇ ਪਸੰਦ, ਮੈਨੂੰ ਤਾਂ ਨਹੀਂ ਪਸੰਦ,
ਮੈਨੂੰ ਤਾਂ ਸਾਰੇ ਹੀ ਪਸੰਦ।
ਮ- ਮੰਮੀ ਦੀ ਪਸੰਦ ਲਈ ਕਿ ਬੇਬੇ ਦੀ ਪਸੰਦ?
ਮੇਰੇ ਨਹੀਂ ਪਸੰਦ।
ਲੈ ਵੇਖ ਲਓ ਸਾਹਮਣੇ ਕਹੀ ਜਾਂਦੇ।
ਨਹੀਂ, ਉਹ ਉਹਨਾਂ ਨੂੰ ਫਿਰ ਲੱਗਦਾ ਨਹੀਂ ਪੈਸੇ ਵਾਵਾ ਲੱਗਣਗੇ ਤਾਂ ਕਰਕੇ।
ਹਾਂ, ਤੇ ਮੈਂ ਤਾਂ ਮੈਂ
ਆਹੋ ਬੇਬੇ, ਤਾਂ ਸਕੀਮ ਲਾਈ ਫਿਰਦੀ ਆ।
ਉਹਨਾਂ ਨੂੰ ਇਹ ਪਤਾ ਮੇਰੀ ਨੂੰਹ ਮਾੜੇ ਸੂਟ ਤੇ ਹੱਥ ਨਹੀਂ ਰੱਖਣਾ।
ਸੂਟ ਚੱਲ ਵੇਖ ਲੈਨੇ ਆ, ਜੇ ਪਸੰਦ ਆਉਣਾ ਤਾਂ ਲੈਣਾ, ਨਹੀਂ ਬਾ- ਬਾਕੀ ਨਹੀਂ ਲੈਣੇ, ਮੇਰੇ ਤਾਂ ਪਸੰਦ ਨਹੀਂ ਸਾਰੇ।
ਲੈ ਦੇਖੇ ਐ ਨਹੀਂ ਸੂਟ ਦਿਖਾਇਆ ਮਮਾ ਦੇਖੋ।
ਐਵੇਂ ਕਰੀਏ, ਐਵੇਂ ਕਰੀਏ, ਨਹੀਂ ਗੱਲ ਤਾਂ ਸੁਣੋ,
ਇਹ ਮੈਨੂੰ ਪਤਾ ਨਹੀਂ, ਨਹੀਂ ਉੱਥੇ ਉਂਗਲ ਰੱਖਣੀ ਆ।
ਕਿਵੇਂ ਕਿੱਥੇ ਉਂਗਲ ਰੱਖਣੀ ਆ?
ਆਪਾਂ ਇਹਨਾਂ ਦਾ ਛੱਡੋ, ਆਪਾਂ ਮੇਰੀ ਭਾਬੀ ਲਈ ਲੈ ਲਓ, ਤੁਹਾਡੀ ਧੀ ਲਈ।
ਨਹੀਂ
ਉਹਨਾਂ ਨੂੰ ਉਹ ਵੀ ਨਨਾਣ ਕੋਲੇ ਗਏ ਸੀ, ਸੂਟ ਤਾਂ ਲੈ ਕੇ ਆਏ ਨੇ।
ਨਹੀਂ, ਇਹਨੇ ਨਾ ਉਹ ਸੂਟ ਵੇਖਣਾ ਜਿਹੜਾ ਸਿਰੇ ਦਾ ਹੋਵੇ, ਉਹ ਸੂਟ ਤੇ ਉਂਗਲ ਰੱਖਣੀ ਨਾ ਨੇ।
ਭਾਵੇਂ ਠੀਕ ਹੈ, ਹਾਂ
ਆਖਿਆ ਤਾਂ ਉੱਥੇ ਮੈਂ ਦੋ ਸੂਟ ਲੈ ਦੂੰ ਇਹਨਾਂ ਨੂੰ, ਆਏ ਆਏ ਥੋੜਾ ਆਖਿਆ ਸੀ ਵੀ ਲੱਖ ਲੱਖ ਦੇ ਲੈ ਦੂੰਗੀ, ਸੂਟ ਹੀ ਆਖਿਆ
ਹੂੰ
ਅਜੇ ਤਾਂ ਬੇਬੇ ਵੇਖੇ ਨਹੀਂ।
ਵੀ। ਤੇ ਫਿਰ ਮੇਰੇ ਨਹੀਂ ਪਸੰਦ ਹੈ।
ਵੇਖ ਤੇ ਲਈ ਲੈ ਚਲ ਆਓ ਵੇਖ ਵੇਖ।
ਚੱਲ ਪਹਿਲਾਂ ਵੇਖੋ ਸਹੀ। ਬੇਬੇ, ਤੈਨੂੰ ਅੱਜ ਘਾਟਾ ਪਾ ਕੇ ਜਾਣਗੇ।
ਹਾਂ ਹਾਂ
ਸਭ ਤੋਂ ਪਹਿਲਾਂ ਕਿਹੜਾ ਵੇਖੋ, ਤੁਸੀਂ ਵੇਖੋ ਕਿ ਮੇਰੀ ਪਸੰਦ ਦਾ ਲੈਣਾ ਹੈ।
ਤੇਰੀ ਪਸੰਦ ਨਹੀਂ ਆ।
ਇੱਕ ਇੱਕ ਮੇਰੀ ਪਸੰਦ ਦਾ ਲੈਣਾ ਬੇਬੇ, ਮੰਮੀ ਨੇ ਇੱਕ ਸੂਟ ਮੇਰੀ ਪਸੰਦ ਦਾ ਲਓ, ਇੱਕ ਸੂਟ ਤੇਰੀ ਪਸੰਦ ਦਾ।
ਹਾਂ, ਇਹ ਮੇਰੀ ਪਸੰਦ ਤੇ ਲੈ ਜਾਣੇ ਦੋਵੇਂ, ਮੈਂ ਹੀ ਗੱਲ ਕੀਤੀ ਆ। ਇਹ ਤੇਰੇ ਕੋਈ ਤੇਰੀ ਕੋਈ ਵਿੱਚ ਨਹੀਂ ਇਲੈਕਸ਼ਨ ਦੇਣ ਦੇਦਾ।
ਲੈ, ਚੱਲ ਠੀਕ ਆ
ਹਾਂ, ਇਹ ਮੇਰੀ ਪਸੰਦ ਤੇ ਮਿਲਨੇ ਆ, ਲੈਣੇ ਆ।
ਬੇਬੇ, ਆਹ ਸੂਟ ਕਿੱਦਾਂ ਲੱਗਾ?
ਮੈਨੂੰ ਤਾਂ ਨਹੀਂ ਚੰਗਾ ਲੱਗਦਾ ਹੈ।
ਪਹਿਲਾਂ ਵੇਖ ਤਾਂ ਲਓ।
ਸੋਹਣਾ ਦੇਖ ਤੇ ਲੈ ਬੇਬੇ।
ਨਹੀਂ, ਮੈਂ ਵੇਖੇ ਆ, ਮੈਨੂੰ ਪਤਾ ਨਾ।
ਅੱਛਾ ਵੇਖ ਕਦੋਂ ਲੈ
ਹਾਂ, ਮੈਂ ਵੇਖੇ ਆ, ਕਲਰ ਵੇਖੇ ਮੈਂ, ਨਹੀਂ ਮੇਰੇ ਨਹੀਂ ਪਸੰਦ।
ਮੇਰੇ ਤਾਂ ਪਸੰਦ ਆ।
ਤੇ ਤੇਰੇ ਪਸੰਦ ਆਪੇ ਹੀ ਆਉਣੇ ਆ।
ਆਇਓ ਰੇ ਮੰਮਾ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ ਬੇਬੇ, ਜੱਚ ਰਿਹਾ ਨਾ ਪੂਰਾ
ਹਾਂ, ਪੂਰਾ ਜੱਚਦਾ, ਮੈਨੂੰ ਪਤਾ ਪੂਰਾ ਜੱਚਦਾ, ਮੇਰੇ ਨਹੀਂ ਪਸੰਦ, ਪਰ ਮੈਨੂੰ ਨਹੀਂ ਚੰਗਾ ਲੱਗਦਾ।
ਹੈ? ਚਲੋ ਰੱਖ ਦੋ ਭਾਈ, ਇਹ ਨਹੀਂ ਪਸੰਦ। ਠੀਕ ਆ, ਆ ਦੂਜਾ ਇਹ ਕਿਹੜਾ ਸੂਟ ਆ?
ਐਵੇਂ ਦਾ ਵੀ ਸਿੰਪਲ ਸੂਟ ਪਾਉਣਾ। ਇਹ ਫਰਸ਼ੀ ਸਲਵਾਰ ਨਾਲ ਇਹਦੇ ਚ।
ਫਰਸ਼ੀ।
ਹਾਂ, ਆ ਦੇਖੋ ਜੀ,
ਅੱਛਾ
ਫਰਸ਼ ਜਿਹੜੀ ਥੱਲੋਂ ਤੱਕ ਹੁੰਦੀ ਹੈ।
ਆਹ ਵੇਖੋ।
ਉਹ ਅੱਛਾ, ਲਓ ਜੀ
ਅੱਗੇ ਸਰਦੀ ਦਾ ਵੀ ਮੰਮਾ ਕੋਲ ਹੈਗਾ, ਤੁਹਾਡੇ ਕੋਲ ਵੇਖੋ ਫਰਸ਼ੀ।
ਹਾਂ,
ਬੇਬੇ, ਬੇਬੇ ਨੂੰ ਦਿਖਾਇਓ।
ਬੇਬੇ ਆਹ ਸੂਟ ਵੇਖੋ, ਇਹ ਫਰਸ਼ੀ ਸਲਵਾਰ ਪਵਾ ਦਿਓ ਤੁਹਾਡੀ ਨੂੰਹ ਨੂੰ।
ਫਰਸ਼ੀ ਆ ਬੇਬੇ,
ਲੱਗਦਾ ਤਾਂ ਸੋਹਣਾ ਪਰ ਮੇਰੇ ਨਹੀਂ ਪਸੰਦ।
ਹੈ
ਲੱਗਦਾ ਤਾਂ ਸੋਹਣਾ ਪਰ ਮੇਰੇ ਨਹੀਂ ਪਸੰਦ।
ਪਸੰਦ ਨਹੀਂ?
ਬੇਬੇ ਨੂੰ ਨਹੀਂ ਅੱਜ
ਹਾਂ, ਮੇਰੇ ਨਹੀਂ ਪਸੰਦ।
ਚੱਲ
ਆਹ ਸਿੰਪਲ ਜਿਹਾ ਤੇ ਸੋਬਰ ਜਿਹਾ ਕਿੰਨਾ ਸੋਹਣਾ।
ਪਸੰਦ ਕੁਛ ਆਣਾ।
ਸੋਬਰ ਆ ਬੇਬੇ, ਸਸਤਾ ਹੋਊਗਾ, ਵੇਖ ਲਓ ਹਲੇ ਵੀ ਮੌਕਾ।
ਇਹ ਨਹੀਂ ਸੋ ਪਰ ਉਂਗਲ ਸਸਤੀ ਤੇ ਟਿਕ ਨਹੀਂ ਸਕਦੀ ਉਂਗਲ।
ਨਹੀਂ,
ਚਲੋ ਆਪਾਂ ਅੱਗੇ ਅੱਗੇ ਵੇਖ ਲੈਨੇ ਜੇ ਪਸੰਦ ਆਇਆ।
ਅੱਗੇ ਵੇਖ ਲਓ, ਹਾਂ ਅੱਗੇ ਵੇਖ ਲਓ, ਵਿਖਾ ਦਿਓ ਮੈਨੂੰ।
ਨਹੀਂ, ਇਹਦਾ ਦੁਪੱਟਾ ਵੀ ਸੋਹਣਾ ਸੀ, ਪੇਂਟ ਕੀਤਾ।
ਹਾਂ,
ਅੱਛਾ ਪੇਂਟ ਕੀਤਾ ਆ।
ਹਾਂ, ਸਾਈਡਾਂ ਤੇ ਆ ਲਾਇਆ ਹੋਇਆ ਨਾਲ ਦਾ ਸੂਟ।
ਇਹਦੇ ਨਾਲ ਦੇ ਇਹ
ਲਓ ਜੀ ਅੱਗੇ ਦਿਖਾਈਏ। ਲਓ ਜੀ ਨੈਕਸਟ ਆਹ ਰੰਗ ਹੀ ਬੜਾ ਸੋਹਣਾ ਯੂਨੀਕ ਜਿਹਾ ਨਾਲੇ। ਇਹ ਕਿਹੜਾ ਕੱਪੜਾ ਹੈ?
ਇਹ ਕ੍ਰਸ਼ ਹੈ, ਕ੍ਰਸ਼ ਟਿਸ਼ੂ ਦਾ ਕੱਪੜਾ ਹੈ, ਇਹ ਵੀ ਨਿਊ ਹੀ ਹੈ।
ਮੰਮੀ ਜਿਹੜਾ ਪਸੰਦ ਆਇਆ ਦੱਸ ਦਿਓ।
ਮੈਨੂੰ ਤਾਂ ਸਾਰੇ ਪਸੰਦ ਆਈ ਜਾਂਦੇ ਬੇਬੇ ਦੇ।
ਸਾਰੇ ਬੇਬੇ ਵੇਖੀ, ਸਾਰੇ ਪਸੰਦ ਆਏ।
ਮੈਂ ਪਤਾ ਮੈਨੂੰ ਪਤਾ, ਇਹਦੇ ਤਾਂ ਪਸੰਦ ਸਾਰੇ ਹੀ ਆ।
ਹਾਂ
ਇਹ ਸਾਰੀ ਬੁਟੀਕ ਖਰੀਦਣ ਨੂੰ ਫਿਰਦੀ ਆ। ਹਾਂ, ਜੇ ਲੈ ਜਾਓ ਆਂਦੇ, ਮੈਂ ਫਿਰ ਨਾਲ ਹੀ ਨਹੀਂ ਸੀ ਆਉਣਾ ਕਿ ਮੈਨੂੰ ਕੀ ਪਤਾ ਸੀ ਮੇਰੇ ਨਾਲ ਠੱਗੀ ਮਾਰੀ ਇਹਨਾਂ ਨੇ।
ਸਹੀ ਗੱਲ ਆ।
ਚਲ ਕੋਈ ਨਹੀਂ, ਆਪਣਾ ਆਪਦਾ ਹੀ ਘਰ ਏ, ਤੁਸੀਂ ਧੀ ਦੇ ਘਰ ਹੀ ਆਏ ਹੋ।
ਆ ਵੀ ਸੂਟ ਸੋਹਣਾ। ਅੱਗੇ ਅੱਗੇ ਦਿਖਾਈਏ। ਓਏ ਆ ਵੀ ਬੜਾ ਸੋਹਣਾ ਯਾਰ।
ਇਹ ਡਬਲ ਸ਼ੇਡ ਆ ਹਨਾ।
ਹਾਂ, ਇਹ
ਅੱਛਾ ਬੇਬੇ ਡਬਲ ਸ਼ੇਡ ਕਿਵੇਂ ਲੱਗੂ, ਜਚੂ ਕਿ ਨਹੀਂ?
ਇਹ ਪਾਉਣ ਵਾਲਿਆਂ ਨੂੰ ਪਤਾ ਹੋਗਾ, ਮੈਂ ਕੀ, ਮੈਂ ਤਾਂ ਵੇਖ ਕੇ ਵੇਖ, ਮੈਨੂੰ ਤਾਂ ਚੰਗੇ ਜਿਹੇ ਨਹੀਂ ਲੱਗਦੇਗੇ।
ਲੈ ਬੇਬੇ ਤੂੰ ਕੀ ਕੀ ਹੋਇਆ? ਤੁਸੀਂ ਇੱਕੋ ਗੱਲ ਤੇ ਟਿਕੇ ਪਏ ਆ ਕਿ?
ਤਾਂ ਕਿਉਂ ਟਿਕਣਾ ਨਹੀਂ ਆ? ਤੁਸੀਂ ਮੇਰੇ ਨਾਲ ਚੰਗੀ ਕੀਤੀ ਆ, ਤੁਹਾਡਾ ਸੂਟਾਂ ਨਾਲ ਗੱਲ ਕੀਤੀ ਸੀ, ਤੁਹਾਡੇ ਪੈਸਿਆਂ ਨਾਲ ਨਹੀਂ ਸੀ ਕੀਤੀ ਗੀ ਵੀ ਇੰਨਾ ਪੈਸਿਆਂ ਨਾਲ ਸੂਟ ਲੈਣਾ।
ਲੈ, ਬੇਬੇ ਮੁੱਕਰੀ ਜਾਂਦੇ, ਇੱਧਰ ਸਲਾਹਾਂ ਚੱਲੀ ਜਾਂਦੀ। ਮੰਮਾ ਦੇਖੋ ਕਿਹੜਾ ਪਸੰਦ ਆ। ਬੇਬੇ ਵੇਖ ਲਾ, ਫਿਰ ਅਸੀਂ ਆਪਦੀ ਪਸੰਦ ਦਾ ਲੈ ਲੈਣਾ ਈ।
ਮੇਰੀ ਪਸੰਦ ਤੇ ਲੈਣਾ ਪੈਣਾ।
ਜਦੋਂ ਮੈਂ ਆਖਿਆ ਵੀ ਮੇਰੀ ਪਸੰਦ ਦੇ ਲੈਣੇ ਪੈਣੇ ਆ।
ਤੁਹਾਡੇ ਤਾਂ ਫਿਰ ਕੋਈ ਪਸੰਦ ਨਹੀਂ ਆਉਂਦਾ ਹਨਾ, ਵੀ ਸਾਡੇ ਤਾਂ ਸਾਰੇ ਪਸੰਦ ਆਈ ਜਾਂਦੇ।
ਹਾਂ, ਹੈਂਡ ਵਰਕ।
ਆ ਵੀ ਸੋਹਣਾ ਆ ਯਾਰ, ਸੂਟ ਸਾਰੇ ਹੀ ਸੋਹਣੇ ਆ। ਅੱਛਾ, ਇਹ ਵੀ ਹੈਂਡ ਵਰਕ ਆ।
ਹਾਂ, ਹਾਂਜੀ ਹਾਂਜੀ।
ਇਹ ਆਲ ਓਵਰ।
ਮੰਮੀ ਦੱਸ ਦਿਓ ਜਿਹੜਾ ਵੀ ਓਕੇ, ਜਿਹੜਾ ਬਾਹਲਾ ਹੀ ਸੋਹਣਾ ਲੱਗਾ ਉਹ ਦੱਸਣਾ ਤੁਸੀਂ। ਲੈ ਜੀ ਲੈ,
ਮੈਨੂੰ ਤਾਂ ਆ ਵੀ ਸੋਹਣਾ ਲੱਗਦਾ।
ਆਪਦੀ ਸਾਸੂ ਮਾਂ ਨੂੰ ਪੁੱਛੋ।
ਨਹੀਂ, ਬੇਬੇ ਨੂੰ ਵਿਖਾ ਲੈਨੇ ਆ, ਦਊਂਗੀ ਮੈਂ ਆਪਦੀ ਮਰਜ਼ੀ ਦਾ, ਪਰ ਬੇਬੇ ਨੂੰ ਵੀ ਪਸੰਦ ਕਰਾ ਕੇ ਹੀ ਲਵਾਂਗੇ।
ਚਲੋ ਦਿਖਾਓ ਬੇਬੇ ਨੂੰ।
ਪਹਿਲਾਂ ਵਿਖਾ ਲਈਏ ਬੇਬੇ ਨੂੰ।
ਵੇਖ ਲੋ ਕਿੱਡੀ ਸਿਆਣੀ ਨੂੰਹ ਇਹ, ਕਹਿੰਦੀ ਮੈਂ ਨਾ ਬੇਬੇ ਤੋਂ ਪੁੱਛੇ ਬਿਨਾਂ ਨਹੀਂ ਲੈਣਾ।
ਬੇਬੇ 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 ਮੂੰਹ ਕਾਹਤੋਂ? ਹਾਂਜੀ ਦੇਖੋ
ਕਲਰ ਸੋਹਣਾ ਨਾ ਬੇਬੇ, ਇਹ ਚ ਰੰਗ ਬਹੁਤ ਗੋਰਾ ਲੱਗਦਾ ਵੈਸੇ।
ਕਿਵੇਂ ਲੱਗਾ ਬੇਬੇ,
ਰੰਗ ਤਾਂ ਮੇਕਅਪ ਨਾਲ ਹੀ ਸੋਹਣਾ ਹੋ ਜਾਣਾ ਤੇ ਇਹ ਥੋੜਾ ਹੋਣਾ।
ਕਿਵੇਂ ਪਾ ਸੂ ਸੂਟ ਪਾਸ ਆ ਕੇ ਕਿਵੇਂ ਬੇਬੇ?
ਨਹੀਂ, ਸੂਟ ਆਇਆ ਵੀ ਫਰਕ ਪੈਂਦਾ।
ਵੈਸੇ ਲੱਗਦਾ ਤਾਂ ਸੋਹਣਾ ਤੇ ਪਰ ਮੈਨੂੰ ਨੀ ਚੰਗਾ
ਇੰਨਾ ਨਹੀਂ ਜਚਿਆ ਜਚਿਆ ਨਹੀਂ।
ਲੈ, ਬੇਬੇ ਨੂੰ ਕਿਹੜਾ ਸੂਟ ਜਚੂਗਾ ਹੁਣ?
ਚੱਲ ਦਿਖਾਓ, ਪਸੰਦ ਕਰਾ ਕੇ ਲਵਾਂਗੇ। ਠੀਕ ਆ ਬੇਬੇ, ਲੈਣਾ ਭਾਈ ਆਪਾਂ ਬੇਬੇ ਦੀ ਪਸੰਦ ਆ, ਬੇਬੇ ਨਹੀਂ ਸਾਡੀ ਰੁੱਸਣੀ ਚਾਹੀਦੀ। ਠੀਕ ਆ।
ਠੀਕ।
ਇਹਦੇ ਨਾਲ ਦੁਪੱਟਾ ਕਿਹੋ ਜਿਹਾ, ਪਲੇਨ?
ਮੈਨੂੰ ਤਰਸ ਜਿਹਾ ਹੀ ਆ ਗਿਆ ਵੀ ਮੇਰਾ ਇੰਨਾ ਕਰਦੀ, ਮੇਰੀ ਨੂੰਹ ਵੀ ਸੂਟ ਤਾਂ ਲੈ ਕੇ ਦੇਣੇ ਪੈਣੇ।
ਕਈ ਤੇ ਤੇ ਓ ਇਹ ਤੁਹਾਡੇ ਕੀ ਇੱਕੋ ਦਮ ਮੂਡ ਚੇਂਜ ਹੋ ਜਾਂਦਾ ਤੁਹਾਡਾ
ਪਰ ਜਦੋਂ ਐ ਕੱਢ ਗਿਆ ਨਾ ਵਿੱਚੋਂ, ਉਦੋਂ ਚਿੱਤ ਨੂੰ ਕੁਛ ਹੁੰਦਾ ਦਿਲਾਂ ਨੂੰ।
ਜਦੋਂ ਨੋਟ ਕੱਢ ਲਾਓ ਜੀ ਫਾਈਨਲੀ ਕੀ ਲੈ ਕੇ ਦੇਣਾ ਹੀ ਹੈ ਨਾ।
ਹਾਂ ਹਾਂ ਹਾਂ, ਤੇ ਹੁਣ ਤਰਸ ਜਿਹਾ ਆਉਂਦਾ, ਇਹ ਬਹੁਤ ਕਰਦੀ ਹੈ, ਚੱਲ ਰੋਟੀ ਟੁੱਕ ਫੜਾਉਂਦੀ ਆ, ਮਾਨ ਕਰਦੀ ਆ ਤੇ ਲੈ ਕੇ ਦੇਣਾ ਹੀ ਪੈਣਾ।
ਹਾਂ ਹਾਂ, ਓ ਵੈਰੀ ਗੁੱਡ।
ਆਏ ਆ ਵੇਖ ਲਾ, ਮੰਨ ਗਏ ਨਾ, ਮੈਂ ਕਿਹਾ ਸੀ ਹੌਲੀ ਹੌਲੀ।
ਹਾਂ ਆਈ ਪਿਆਰ ਨਾਲ ਹੀ ਜਿੱਤਿਆ ਜਾਂਦਾ ਕਿਸੇ ਨੂੰ ਹਨਾ, ਆਕੜ ਕਰਕੇ ਨਹੀਂ ਬੇਬੇ ਹਨਾ, ਪਿਆਰ ਨਾਲ ਹੀ ਆਪਾਂ ਜਿੱਤ ਸਕਦੇ ਕਿਸੇ ਨੂੰ ਵੀ।
ਹਾਂ, ਸਹੀ ਗੱਲ ਬੇਬੇ। ਆ ਫੁਲਕਾਰੀ ਵਾਲਾ ਇਹ ਥੋੜਾ ਹਟ ਕੇ ਅੱਗੇ ਅੱਗੇ ਕੱਲੀ ਫੁਲ।
ਲਓ ਜੀ। ਅੱਛਾ ਇਹ ਦੱਸਿਆ ਕਰੋ ਕਿ ਕਿਹੜਾ ਕੱਪੜਾ ਆ।
ਪਿਓਰ ਔਰਗੈਂਜ਼ਾ ਕ੍ਰਸ਼ ਕ੍ਰਸ਼ ਔਰਗੈਂਜ਼ਾ ਦਾ ਹੀ ਚੱਲਦਾ ਪਿਆ ਅੱਜ ਕੱਲ ਸਾਰੇ ਕਿਤੇ।
ਵਾਹ ਜੀ ਵਾਹ, ਔਰਗੈਂਜ਼ਾ। ਮਮਾ ਚੱਕ ਕੇ ਦਿਖਾਇਆ ਜੀ ਇਹ। ਓ ਚੱਕ, ਅੱਛਾ ਫੁਲਕਾਰੀ ਟਾਈਪ, ਕਲਰ ਵੀ ਸੋਹਣਾ, ਉਹ ਕਹਿੰਦੇ ਨੇ ਲਵੈਂਡਰ ਜਾਚ ਰਿਹਾ ਪੂਰਾ।
ਹਾਂ, ਇਹਦੇ ਚ ਥੋੜਾ
ਆ ਦੁਪੱਟਾ ਕਿਹੜਾ ਇਹਦੇ ਨਾਲ?
ਇਹ ਪਿਓਰ ਚਨੌਨ ਦਾ ਦੁਪੱਟਾ ਹੈ। ਇਹ ਪੇਸਟਿੰਗ ਪੋਸਟਿੰਗ ਪੂਰੀ ਵਧੀਆ
ਅੱਛਾ
ਹੈਂਡ ਵਰਕ ਹੈ,
ਕਰਕੇ ਬਣਾਇਆ। ਹਾਂਜੀ ਹਾਂਜੀ, ਸਾਰਾ ਹੈਂਡ ਵਰਕ
ਮਮਾ ਇਸ ਤੋਂ ਵੀ ਹੈਵੀ ਸੂਟ ਪਿਆ ਲੈ ਤੇ ਤੁਸੀਂ ਸਸਤੇ ਤੇ ਡੁੱਲੀ ਜਾਂਦੇ ਆ।
ਹੈਂਡ ਵਰਕ, ਹੈਂਡ ਵਰਕ।
ਬੇਬੇ ਮੰਮੀ ਸਸਤੇ ਜਿਹੇ ਸੂਟ ਤੇ ਡੁੱਲੀ ਆ।
ਇਹ ਸਸਤਾ ਤੈਨੂੰ ਲੱਗਦਾ ਨਾ, ਤੇ ਜੇਬ ਚੋਂ ਨੀ ਨਾ ਨਿਕਲਦੇ ਤਾਂ ਸਸਤਾ ਲੱਗਦਾ।
ਮੇਰੇ ਕੋਲ ਕਾਲੇ ਉਹ ਤਾਂ ਚਲੇ ਗਏ ਸੂਟ, ਉਹ ਵਿਖਾਣੇ ਸੀ, ਬਹੁਤ ਸੋਹਣੇ ਆ ਵੀ ਜਿਵੇਂ।
ਆ ਤੇ ਵਿਆਹ ਸ਼ਗਨਾਂ 'ਚ ਪਾਉਣ ਵਾਲਾ। ਅੱਛਾ ਵੈਰੀ ਗੁੱਡ, ਆ ਵੀ ਕਲਰ ਬਹੁਤ ਸੋਹਣਾ ਹੈ ਸੂਟ।
ਇਹ ਹੈਂਡ ਵਰਕ ਆ,
ਹਾਂਜੀ ਹਾਂਜੀ, ਸਾਰਾ ਇਹ ਆਰੀ ਵਿਦ ਹੈਂਡ, ਇਹ ਵੀ ਆਰੀ ਵਿਦ ਹੈਂਡ।
ਆਰੀ ਵਰਕ ਆ, ਆਰੀ ਵਰਕ ਆ।
ਕਿਹੜਾ ਹੈਂਡ ਵਰਕ?
ਇਹ ਸੋਹਣਾ ਇਹ ਵੀ ਸੋਬਰ ਜਿਹਾ ਹੈ ਨਾਲ।
ਹਾਂ, ਇਹਦੇ ਨਾਲ ਡਬਲ ਸ਼ੇਡ ਦੀ ਚੁੰਨੀ ਹੋਈ, ਬਹੁਤ ਹੀ ਸੋਹਣਾ ਬਣ ਗਿਆ।
ਹੂੰ
ਕਲਰ ਵੀ ਬਹੁਤ ਸੋਹਣਾ ਹੈ।
ਮਮਾ ਇਦਾਂ ਦੇ ਤਾਂ ਤੁਹਾਡੇ ਕੋਲੇ ਹੈਗੇ ਬਹੁਤ ਸੂਟ ਤੇ, ਚੱਲ ਸੋਹਣਾ
ਹੂੰ।
ਨਹੀਂ ਨਹੀਂ ਨਹੀਂ, ਇਹ ਜਾ ਇਹ ਜਾ ਹੀ ਨਹੀਂ,
ਹੈ। ਇਹ ਲੈ ਲਈਏ ਇਹ ਕਿ
ਇਹ ਜਾ ਹੀ ਨਹੀਂ ਗਾ।
ਆ ਪਾਇਆ ਤੇ ਹੋਇਆ।
ਨਹੀਂ, ਇਹ ਤਾਂ ਹੀ ਨਹੀਂ ਗਾ ਇਹਦੇ ਕੋਲ ਕੋਈ ਵੀ।
ਅੱਛਾ
ਸਸਤਾ ਜਿਹਾ ਥੋੜਾ ਵੇਖ।
ਬੇਬੇ ਨੂੰ ਲੱਗਾ ਕਿ ਸਸਤਾ ਲੱਗ ਰਿਹਾ ਥੋੜਾ ਆ ਹੈ।
ਆ ਵੀ ਆ ਸਿੰਪਲ ਜਿਹਾ ਵਾ।
ਆ ਬੇਬੇ, ਜਿਵੇਂ ਤੇਰੇ ਪਾ ਸਕਦੇ ਆ ਜਿਹੜਾ ਸੂਟ ਸੋਹਣਾ ਹੈ ਨਾ?
ਸਸਤੇ ਸਸਤੇ ਵੇਖੋ, ਮੇਰਾ ਚਿੱਤ ਘਾਉ ਮਾਉ ਜਿਹਾ ਹੁੰਦਾ।
ਹੈ।
ਸਸਤੇ ਸਸਤੇ ਵੇਖੋ, ਮੇਰਾ ਚਿੱਤ ਘਾਉ ਮਾਉ ਜਿਹਾ ਹੁੰਦਾ। ਨੀਲੇ ਨੋਟ ਬਹੁਤ ਔਖੇ ਬਣਦੇ ਆ।
ਦੋ ਬੇਬੇ ਵੱਲੋਂ, ਇੱਕ ਤੇਰੇ ਵੱਲੋਂ।
ਹਾਂ, ਹੋਰ ਨੀ ਬੇਬੇ।
ਇਹ ਤਾਂ ਮੰਗੀ ਜਾਣੇ ਵੇਖ ਵੇਖ ਕੇ।
ਹਾਂ,
ਤੈਨੂੰ ਆਖਿਆ ਸੀ ਨਾਲ ਜਾ, ਨਾ ਨਾ ਨਾਲ ਜਾ।
ਕੋਈ ਨਾ, ਫੇਰ ਕੀ ਆ, ਦੋ ਚਾਹੀਦੇ ਆ ਕਿ ਅਸੀਂ ਚੱਲੀਏ?
ਉਹਨੇ ਕਿਹਾ ਕੀ ਹੈ?
ਮੈਂ ਬੇਬੇ ਨੂੰ ਲੈ ਕੇ ਮੈਂ ਚੱਲ ਦਵਾ ਲਿਆਉਣੇ ਆ, ਉਹ ਉਲਟਾ ਮੈਨੂੰ ਬੇਬੇ।
ਤੇ ਲੈ ਅਮ, ਨਾਨੀ ਦਾ ਮੌਕਾ ਮਿਲਦਾ, ਮੈਂ ਕਿਹਾ ਚੱਲ ਇੱਕ ਤੂੰ ਵੀ ਲੈ ਦਿੰਦਾ।
ਤਾਂਹੀਏ ਤਾਂਹੀਏ
ਮੈਂ ਮੈਂ ਗੱਡੀ ਚੱਕਣੀ ਤੇ ਅਸੀਂ ਵਾਪਸ ਚਲੇ ਜਾਣਾ ਬੇਬੇ।
ਆਪ ਨੂੰ ਪੈਂਦੀ ਤਾਂ ਹੁਣ ਵੇਖਿਆ ਕਿ ਕਿਵੇਂ ਕਰਦਾ ਨਾ, ਹੁਣ
ਚਲੇ ਜਾਓ, ਮੈਂ ਇੱਥੇ ਰਹਿ ਪੂੰਗੀ।
ਹੈ,
ਗਾਂਹ ਪਿਛਾਂਹ ਲੱਤਾਂ ਕਰਦਾ ਵੇ ਵੇਖ ਕੇ।
ਹਮ, ਨਹੀਂ ਤੇ ਮੈਨੂੰ ਕੀ ਆ, ਮੈਂ ਰਹਿ ਪੂੰਗੀ, ਆਪੇ ਪਕਾਇਓ ਤੇ ਖਾਇਓ ਮੌਜ ਨਾਲ। ਮੈਂ ਇੱਥੇ
ਅਸੀਂ ਢਾਬਾ ਹੈਗਾ, ਅਸੀਂ ਐਡਾ ਵੀ ਨਹੀਂ ਚੱਕ,
ਨਹੀਂ, ਇਹ ਚੌਲ ਧਰ ਲਿਆ ਕਰਾਂਗੇ, ਇਹ ਕਿਹੜੀ ਖਾਸ ਗੱਲ ਆ?
ਤੇ ਚੌਲ ਵੀ ਧਰਨੇ ਪੈ।
ਉਹ ਕੋਈ ਨਹੀਂ, ਉਹਦਾ ਕੇਰਾ ਧਰ ਲਵੇ ਕੋਈ ਜਿੱਦਾਂ।
ਉਹਦੇ ਲਈ ਵੀ ਮਿਹਨਤ ਤਾਂ ਕਰਨੀ ਪੈਣੀ ਹੈ ਨਾ, ਕਿ ਹਰਮਨ ਧਰ ਕੇ ਖਵਾਏਗਾ।
ਹਾਂ, ਹਰਮਨ ਤਾਂ ਕੜਛੀ ਵੀ ਨਹੀਂ ਮਾਰ ਸਕਦਾ।
ਆ ਸਲਵਾਰ ਦੇ ਪਹੁੰਚੇ ਜਿਵੇਂ ਇੱਕ ਆ
ਐਦਾਂ ਨਹੀਂ ਕਹਿਣਾ ਬੇਬੇ। ਆ ਕਿਹੜੇ
ਆ ਜਿਵੇਂ
ਇਹ ਖਾਦੀ ਹੈ ਕਿ ਛਿਲਕਾ ਦੂਸਰੀ?
ਇਹ ਸਿਲਕ ਹੈ, ਸਿਲਕ ਚ।
ਹੂੰ, ਇਹ ਪਹਿਲੀ ਛਿਲਕਾ ਜਿਵੇਂ ਆਪਣੇ
ਹਾਂ,
ਮੰਮਾ ਕਰੋ ਪਸੰਦ
ਵਿਆਹਾਂ ਚ ਲੱਗਦਾ।
ਇਹ ਚੀਜ਼ ਵੀ ਬਹੁਤ ਸੋਹਣੀ ਬਣਦੀ।
ਜਲਦੀ।
ਇਹ ਵੀ ਭੈਣ ਜੀ ਡਿਜ਼ਾਈਨਰ ਸੂਟ ਹੈ।
ਇੱਕ ਮੇਰੀ ਗੱਲ ਸੁਣ ਹਰਮਨ,
ਆ ਲੈ।
ਹਾਂ,
ਹਾਂਜੀ
ਨੀਲਾ ਜਿਹਾ ਨਾ ਸੂਟ ਵੇਖ ਕੇ ਪਹਿਲਾਂ ਉਹ ਸੋਹਣਾ ਲੱਗਦਾ।
ਹਾਂ, ਐ ਉਹ ਫਰਸ਼ੀ ਸੂਟ ਆ, ਫਰਸ਼ੀ ਆ ਜਾਮਣੀ ਜਾ ਬੇਬੇ।
ਹਾਂ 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 ਆਹੋ ਆ ਜਾ, ਦੂਰੋਂ ਲੱਗਦਾ।
ਹਾਂ, ਆ ਪੁੱਤਰ ਆ ਵੀ ਲੈ ਜੀ, ਤੈਅ ਕਰਦੀ
ਹੁਣ ਬੇਬੇ ਨੂੰ ਨਾਨੀ ਹੁੰਦਾ ਸਾਰੇ ਸੋਹਣੇ ਲੱਗਣ ਲੱਗ ਗਏ ਨਾ ਹੌਲੀ ਹੌਲੀ, ਆਈ ਸੋਹਣੇ ਲੱਗਣ ਲੱਗ ਜਾਣੇ।
ਠੀਕ ਹੈ ਨਾ।
ਜੇ ਆਪਾਂ ਸ਼ਾਮ ਤੱਕ ਰਹੇ, ਬਹੁਤ ਸੋਹਣੇ ਲੱਗਣਗੇ ਸਾਰੇ ਸੂਟ ਹੀ।
ਲੈ ਲੈ ਲਓ, ਸ਼ਾਮ ਤੱਕ ਰਾਤ ਹੀ ਇੱਥੇ ਰਹਿ ਪੈਨੇ ਆ।
ਮੈਂ ਸੋਚ ਰਹੇ ਆ ਵੀ ਕੀ ਹੋਣਾ।
ਮੈਂ ਤਾਂ ਸੋਚਦੀ ਪਈ ਵੀ ਮੇਰੀ ਨੂੰਹ ਕਿੱਥੇ ਕੁ ਜਾ ਕੇ ਅੜੇਗੀ, ਇਹ ਵੇਖਣਾ ਹਜੇ ਮੈਂ।
ਹਾਂ,
ਸਹੀ ਗੱਲ ਆ।
ਆ ਦੇਖੋ, ਜਿਵੇਂ ਆ ਫੈਬਰਿਕ ਵੀ ਆਏ ਨੇ ਨਾ, ਬਹੁਤ ਵਧੀਆ ਫੈਬਰਿਕ ਹੈ ਜੀ।
ਨਹੀਂ, ਆ ਵੀ ਸੋਹਣੀ
ਆ ਦੇਖੋ ਜਿਵੇਂ,
ਆ ਖਾਦੀ ਆ ਨਾ।
ਅੱਛੇ ਸਾਰੇ ਕਲਰ ਨੇ।
ਹਾਂ, ਇਹਨਾਂ ਦੇ ਸੂਟ ਵੀ ਜਿਵੇਂ ਤੁਸੀਂ ਤਿਆਰ ਵੀ ਕਰਵਾ ਸਕਦੇ ਹੋ, ਜੇਕਰ ਇਹਨਾਂ ਚੋਂ ਨਹੀਂ ਨਾ ਕੋਈ ਆਇਆ ਪਸੰਦ ਤੇ ਆਪਾਂ ਰੈਡੀ ਵੀ ਕਰ ਦਾਂਗੇ। ਆਹ ਕੱਪੜਾ ਵੀ ਕਿੱਡਾ ਸੋਹਣਾ ਹੈ।
ਹੂੰ
ਇਹਦੇ ਚ ਇਦਾਂ ਵੀ ਹੋ ਸਕਦਾ, ਕੰਟਰਾਸਟ ਵੀ ਬਣ ਸਕਦਾ। ਅੱਜ ਕੱਲ ਕੰਬੀਨੇਸ਼ਨ ਵੀ ਬਹੁਤ ਵਧੀਆ ਬਣਦੇ ਨੇ ਸੂਟ,
ਬਿਲਕੁਲ।
ਹੂੰ ਹੂੰ
ਨਹੀਂ ਤਾਂ ਐਵੇਂ ਦਾ ਕੁਛ ਜਿਵੇਂ, ਹਾਂ, ਜਿਵੇਂ ਕਿ ਤੁਸੀਂ ਤਿਆਰ ਇਹ ਇਹ ਵੀ, ਹਾਂ ਹਾਂ, ਜਿਵੇਂ
ਅੱਛਾ, ਉਹ ਸਾਰੇ ਕਲਰ ਨੇ। ਹਾਂ, ਜੇ ਕਿਸੇ ਨੇ ਤੁਸੀਂ ਵੀ ਤਿਆਰ ਤਿਉਰ ਕਰਾਉਣੇ ਤੇ ਕਰਾ ਸਕਦੇ, ਅਸੀਂ ਤੇ ਲੈ ਹੀ ਲੈਣੇ ਇੱਥੋਂ ਪਸੰਦ ਕਰਕੇ।
ਇਹਦਾ ਫਰੋਕ ਫਰੋਕ ਸੂਟ ਵੀ ਬਣਨਾ ਹੈ। ਇਹ ਵੀ ਆਰਡਰ ਦੇ ਜਿਵੇਂ ਸਾਰੇ ਕਲਰਸ ਦੇ ਨਾ, ਜਿਹੜੇ ਜਿਵੇਂ ਕਸਟਮਰ।
ਕਲਰ ਸਾਰੇ ਨੇ ਤੁਹਾਡੀ ਮਨਪਸੰਦ, ਜਿਹੜਾ ਵੀ ਤੁਸੀਂ ਤਿਆਰ ਕਰਾਉਣਾ ਚਾਹੁੰਦੇ ਹੋ।
ਹਾਂ,
ਇਹ ਕਿਹੜਾ ਖੀਨ ਖਾਬ ਦਾ?
ਇਹ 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 ਖੀਨ ਖਾਬ ਫੈਬਰਿਕ ਹੈ, ਖੀਨ ਖਾਬ ਤੇ।
ਅੱਛਾ, ਐ ਬਣੂਗਾ।
ਹਾਂ, ਇਹ ਏਦਾਂ ਬਣੇਗਾ।
ਆ ਵੀ ਸੋਹਣਾ ਹੈ ਵੈਸੇ
ਹੂੰ, ਕਲਰ ਸੋਹਣਾ, ਹਰਮਨ ਦਾ
ਹਾਂ,
ਬੇਬੇ,
ਫੇਵਰੇਟ ਕਲਰ।
ਹਾਂ,
ਇਹ ਬਲੂ ਕਲਰ,
ਸੋਹਣਾ ਹੈ ਕਲਰ
ਮੈਂ ਦੀਨਾ ਨੀ ਸ਼ੀਟਾਂ ਜੀਆਂ ਦਾ ਉਹਲਾ।
ਇਹ ਠੀਕ ਆਈ ਨਾ
ਖੀਨ ਖਾਬ।
ਹਾਂ, ਸੋਹਣਾ।
ਸੋਹਣੇ ਆ ਨਾ।
ਆਹ ਸੂਟ ਦਿਖਾਈਏ ਯਾਰ।
ਉਹ ਛੱਡ ਪਰੇ, ਇਹਨਾਂ ਦਾ ਕੀ ਪਾਉਣਾ
ਬਣਾ ਕੇ ਜੀ
ਹੈ, ਉਹ ਭਾਰਾ ਬਹੁਤ ਆ, ਮਹਿੰਗਾ ਵੀ ਬਹੁਤ।
ਆ। ਮੈਨੂੰ ਮਹਿੰਗਾ ਭਾਰ ਅਜੇ ਨਹੀਂ ਟਾਈਮ, ਜਦੋਂ ਟਾਈਮ ਆਇਆ ਉਦੋਂ ਲੈ ਜਾਂਗੇ।
ਤੇ ਟਾਈਮ ਕਦੋਂ ਆਉਣਾ ਬੇਬੇ?
ਅਜੇ ਮੁੰਡਾ ਵਿਆਹਣਾ ਹੈ ਪਹਿਲਾਂ, ਤੇਰੇ ਵਾਸਤੇ ਖਰੀਦ ਖਰੀਦ ਰੱਖੀ ਜਾਈਏ, ਇਹਦੇ ਵਾਸਤੇ ਨਹੀਂ ਖਰੀਦ ਲਾਂਗੇ।
ਤੇ ਜਦੋਂ ਵਿਆਹ ਹੋਊਗਾ ਉਦੋਂ ਖਰੀਦ ਲਾਂਗੇ ਹੁਣ ਤਾਂ।
ਬੇਬੇ ਬੇਬੇ ਕੁੜੀ ਹੈ ਕਿਤੇ ਵਹਿੰਦੀ ਪਈ ਹੋਊਗੀ ਨਾ, ਵੇਖੇ ਕਿ ਮੇਰੀ ਸੱਸ ਐਡੇ ਸੋਹਣੇ ਸੋਹਣੇ ਸੂਟ ਪਾਉਂਦੀ ਹੈ ਤੇ ਫਿਰ ਉਹਨੂੰ ਹੋਊਗਾ ਹਾਂ ਵਾਕਈ ਵੀ
ਆ ਸਹੀ।
ਨਹੀਂ
ਅੱਗੇ
ਮੇਰੇ ਵੀ ਸੂਟ
ਬੇਬੇ,
ਆਣੀ ਆ।
ਐਡੇ ਭਾਰੇ ਭਾਰੇ ਮਿਲਣਗੇ।
ਇੱਕੋ ਦਮ ਪਹਿਲਾਂ ਐ ਹੋ ਜਾਂਦੀ, ਫੇਰ ਗਰਮ ਹੋ ਜਾਂਦੀ, ਸੂਈ ਮਸਾ ਥੱਲੇ ਲਿਆ ਕੇ ਰੀਲ ਕਰੀ।
ਕੋ- ਨਹੀਂ ਕੋਈ ਨਾ ਬੇਬੇ।
ਹਾਂ, ਮੈਂ ਮਾਰ ਜੀ ਉਹ ਬਣਾ ਲਏ ਚੀਕੂ ਜੇ ਤੇ ਚੱਲ ਉਹਦੇ ਨਾਲ ਖਰਚਾ ਵੱਧ ਗਿਆ, ਦੋ ਸੂਟ ਮਹਿੰਗੇ ਪੈ ਗਏ ਵੀ
ਕਿਵੇਂ?
ਬੇਬੇ, ਕਚੌਰੀਆਂ ਨੂੰ ਚੀਕੂ ਹੀ ਦੱਸ।
ਦੋ ਉਹ ਨਾ ਹੀ ਬਣਾਏ।
ਚੱਲ ਭਾਈ ਹੁਣ ਖੁਸ਼ ਨੇ, ਖੁਸ਼ੀ ਖੁਸ਼ੀ ਲੈ ਲਈ, ਬਾਅਦ ਚੋਂ ਮੂਡ ਦਾ ਕੋਈ ਪਤਾ ਨਹੀਂ ਕਦੋਂ ਚੇਂਜ ਹੋ ਜੇ। ਮਮਾ ਆਹ ਸੂਟ ਦਿਖਾਈਏ। ਲਓ ਜੀ ਹੁਣ ਤੁਹਾਨੂੰ ਦਿਖਾਉਣੇ ਆ ਆ ਜਿਹੜਾ ਸੂਟ ਜਿਹੜਾ ਮੈਨੂੰ ਵੀ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਮਾਮੀ ਬੇਬੇ ਨੂੰ ਦਿਖਾਓ।
ਕਲਰ ਵੀ ਸੋਹਣਾ। ਬੇਬੇ ਨੂੰ ਤਾਂ, ਬੇਬੇ ਆ ਵੇਖੋ ਕਿਵੇਂ
ਬੇਬੇ ਕਿਵੇਂ ਲੱਗਾ ਸੂਟ?
ਵੈਸੇ ਸੋਹਣਾ, ਬਹੁਤ ਸੋਹਣਾ, ਇੰਨਾ ਨਹੀਂ ਸੋਹਣਾ ਜਿੰਨਾ ਹੁੰਦਾ।
ਹੈ। ਮੈਨੂੰ ਲੱਗਦਾ ਨਾ ਬੇਬੇ ਨੇ ਚੱਕ ਕੇ ਵੇਖਿਆ ਵੀ ਕਾਫੀ ਹੈਵੀ ਆ ਕਢਾਈ, ਤਾਂ ਬੇਬੇ ਨੂੰ ਐ ਲੱਗਾ ਵੀ
ਹੂੰ
ਬੇਬੇ ਨੂੰ ਐ ਲੱਗਾ ਨਾ ਵੀ ਹੁਣ ਇਹ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਸੂਟ ਨਹੀਂ,
ਨਹੀਂ।
ਨਹੀਂ ਆਉਣਾ।
ਤਾਂ ਬੇਬੇ ਕਹਿੰਦੀ ਥੋੜਾ ਠੀਕ ਹੈ।
ਹਾਂ, ਲੱਗਦਾ ਤਾਂ ਵਾਹਵਾ ਕੁਛ ਆ, ਠੀਕ ਜਿਹਾ ਨਹੀਂ ਗਾ।
ਆਵੇ ਦੀ ਸਲਵਾਰ ਵੀ ਬਹੁਤ ਹੈਵੀ ਆ।
ਆਹ
ਆਇਆ ਖੋਲੇ।
ਹਾਂ, ਇਹਦੀ ਬੈਕ ਤੇ ਵੀ ਆਵੇ।
ਪਰ ਇਹ ਮਮਾ ਇਹ ਹੁਣ ਨਹੀਂ, ਇਹ ਵਿਆਹ ਸ਼ਾਦੀਆਂ 'ਚ ਸਰਦੀਆਂ ਸੁਰਦੀਆਂ 'ਚ ਬਹੁਤ ਸੋਹਣਾ
ਇਹ ਵਿਆਹ, ਹਾਂ,
ਉਹ ਵੈਸੇ ਸੋਹਣਾ ਹੈ, ਮੈਂ ਗੱਲ ਕਰਦੀ ਬੇਬੇ ਨੂੰ ਵੀ ਇਹ ਵੀ ਸੋਹਣਾ ਹੈ,
ਸੂਟ। ਵੱਧ ਬਜਟ ਵਾਲਾ ਸੂਟ ਹੀ ਇਹ ਤੁਹਾਨੂੰ ਦੱਸ ਦਈਏ, ਸਸਤੇ ਸੁਸਤੇ ਵਾਲਾ ਹੀ ਆ। ਉਹ ਸਸਤੇ ਸੁਸਤੇ ਵਾਲਾ ਨਹੀਂਗਾ।
ਕਿਉਂਕਿ ਵਰਕ ਬਹੁਤ ਆ ਨਾ, ਇਹ ਸਾਰਾ ਹੈਂਡ ਵਰਕ ਆਵੇ, ਪਿੱਛੇ ਵੀ ਸਾਰੇ, ਸਲਵਾਰ ਤੇ ਵੀ ਕਿੰਨਾ।
ਹਾਂ ਹੈਂਡ ਹੈਂਡਮੇਡ ਆ। ਨਾ ਇਹ ਪੰਦਰਾਂ ਹਜ਼ਾਰ ਦਾ ਨਾ ਇਹ ਵੀਹ ਹਜ਼ਾਰ ਦਾ, ਮਹਿੰਗਾ ਜੇ ਫੇਰ ਨਾ ਕਿਹਾ ਜੇ ਦੱਸਿਆ ਨਹੀਂ।
ਇਹ ਤਾਂ ਪੰਜਾਹ ਹਜ਼ਾਰ ਦਾ ਸੂਟ ਆ,
ਨਹੀਂ ਬੇਬੇ ਇੰਨਾ ਵੀ ਨਹੀਂ ਮਹਿੰਗਾ ਨਾ, ਨਾ ਇਹ ਪੰਜਾਹ ਹਜ਼ਾਰ ਦਾ ਨਾ ਇਹ ਚਾਲੀ ਹਜ਼ਾਰ ਦਾ।
ਮੰਨ ਜਾ ਤੁਸੀਂ ਮੇਰੇ
ਹਾਂ ਵਿੱਚ ਵਿਚਾਲੇ ਵਾਲਾ, ਪਰ ਸੂਟ ਬਹੁਤ ਜ਼ਿਆਦਾ ਸੋਹਣਾ, ਫੁਲਕਾਰੀ ਨਾਲ ਸੂਟ ਜੇ।
ਇਹ ਫੁਲਕਾਰੀ ਨਾਲ ਸੂਟ ਹੈ।
ਇਹ ਕਿਹੜਾ ਵਰਕ ਹੁੰਦਾ, ਇਹਨੂੰ ਕੀ ਕਹਿੰਦੇ ਆ?
ਇਹ ਫੁਲਕਾਰੀ ਹੈਂਡ ਵਰਕ ਆ ਇਹ ਸਾਰਾ।
ਫੁਲਕਾਰੀ
ਮੇਰਾ ਤੁਸੀਂ ਸੂਟ ਹੀ ਏਡੇ ਸੋਹਣੇ ਦਿਖਾ ਦਿੰਦੇ ਆ, ਮੇਰਾ ਜੀ ਕਰਦਾ ਹੁੰਦਾ ਆਪਦੀ ਘਰ ਵਾਲੀ ਵਾਸਤੇ ਬਸ ਹੁਣੇ ਹੀ ਆਰਡਰ ਦੇ ਦਾਂ ਮੈਂ ਸੂਟਾਂ ਦੇ।
ਹਾਂ, ਪਹਿਲਾਂ ਹੀ ਦੇ ਦੇ, ਆਈ ਹੈ ਨਹੀਂ ਆਰਡਰ ਪਹਿਲਾਂ ਦੇ ਦੇ।
ਯੈਸ
ਆਊਗਾ।
ਇਹ ਸਾਰਾ ਸਾਰਾ ਹੱਥ ਦਾ ਕੰਮ ਕੀਤਾ ਹੋਇਆ,
ਹਾਂਜੀ
ਜੀਵੇ ਆਸਾ ਮਰੇ ਨਰਾਸਾ, ਆਸ ਨਾ
ਹਾਂ
ਸਾਰਾ ਹੈਂਡ।
ਜੀਵੀ ਦਾ, ਹਾਂ, ਆਸ ਨਾ ਜੀਵੀ ਦਾ।
ਆ ਕੀਤੀ ਜੇ ਗੱਲ ਬੇਬੇ। ਆ ਸੂਟ ਦੱਸੋ।
ਇਹ ਸਾਰਾ ਹੈਂਡ ਵਰਕ ਆ, ਵੇ ਕਿੰਨੀ ਸਫਾਈ ਆ, ਧਾਗਾ ਕਿਤੇ ਨਹੀਂ ਇੱਕ।
ਵੇ ਇਹਨੂੰ ਤਾਂ ਸਫਾਈਆਂ ਬਹੁਤ ਸੋਹਣੀਆਂ ਲੱਗੀ ਜਾਂਦੀਆਂ ਨਾ।
ਆਹ ਦੇਖੋ,
ਸੂਟ ਤਾਂ ਦੋਹਾਂ ਦੀ ਗੱਲ ਕੀਤੀ, ਛੱਡਿਆ ਕੋਈ ਨਹੀਂ ਦੇਖਣ ਵਾਲਾ।
ਆ ਕੋਈ ਵੇਖੋ ਬੈਕ ਸਾਈਡ ਵੀ ਤੁਹਾਨੂੰ ਕੋਈ ਉਵੇਂ ਨਹੀਂ ਨਿਕਲਿਆ, ਕੋਈ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ।
ਆਹ ਫਲਾਨਾ ਵਰਕਾ, ਫਲਾਨਾ ਵਰਕਾ, ਢਿਮਕਾ ਵਰਕਾ।
ਹਾਲੇ ਇਹਦੇ ਪੇਸਟਿੰਗ ਪੋਸਟਿੰਗ ਹੋਣ ਵਾਲੀ ਹੈ ਸਾਰੇ ਕਰਕੇ ਫਿਰ ਇਹ ਵਧੀਆ।
ਅੱਛਾ ਆ ਆ ਕੰਬੀਨੇਸ਼ਨ, ਅੱਛਾ ਫੁਲਕਾਰੀ ਨਾਲ ਪ੍ਰੋਪਰ।
ਆ ਹਾਂ, ਫੁਲਕਾਰੀ ਨਾਲ
ਮਾਮਾ ਫੁਲਕਾਰੀ ਲਿਆ ਜੇ। ਲਓ ਜੀ ਫੁਲਕਾਰੀ ਦੇ ਨਾਲ ਦਾ ਸੂਟ ਬੇਬੇ ਕਿੱਦਾਂ ਲੱਗਾ?
ਬਹੁਤ ਸੋਹਣਾ ਲੱਗਾ।
ਲੈ ਲਈਏ?
ਲੈ ਲਓ, ਲੈਣਾ ਹੀ ਪੈਣਾ ਜਦੋਂ
ਬੇਬੇ ਹੌਲੀ ਜਿਹੀ।
ਹੁਣ ਫਸ ਗਏ ਨੂੰ ਫੜਕਣ ਗਿਆ, ਤੇ ਉੱਡ ਗਈ ਨੂੰ ਅਟਕਣ ਗਿਆ।
ਪਰ ਸੂਟ ਕੰਬੀਨੇਸ਼ਨ ਬਹੁਤ ਸੋਹਣਾ, ਗੁੱਡ ਆ।
ਮੈਂ ਤਾਂ ਜਾਨੀ ਆ ਬੱਸ ਤੇ, ਤੇ ਤੁਸੀਂ ਗੱਡੀ ਲੈ ਕੇ ਆ ਜਾਇਓ।
ਹਾਂ ਕਿਊਟ ਜੀ। ਕੋਈ ਨਾ ਚੱਲਦੇ ਬਾ, ਪਸੰਦ ਆ ਹੀ ਚੱਲੇ।
ਬੇਬੇ ਆਹ ਪਸੰਦ ਕੀਤਾ ਮੈਂ
ਵਾਹ ਜੀ ਵਾਹ,
ਆ, ਮੈਂ ਕਿਹਾ ਸ- ਸੋਹਣਾ, ਨਾਲੇ ਤਾਂ ਸੋਬਰ ਜਿਹਾ ਵਾ ਹਨਾ, ਜਿਵੇਂ ਮਰਜ਼ੀ ਪਾ ਲਵੇ।
ਰੰਗ ਵੀ ਰੰਗ ਰੰਗ ਵੀ ਸੋਹਣਾ ਆ
ਇਹ ਨਾਲੇ ਇਹ ਸਲਵਾਰ ਤੇ ਆ ਵਰਕ ਤੇ ਆਵੇ।
ਹੈ।
ਇਹਦੇ ਬੈਕ ਤੇ ਵੀ ਹੈ ਡਿਜ਼ਾਈਨ।
ਮੈਨੂੰ ਵੀ ਰੰਗ ਬਹੁਤ ਸੋਹਣਾ ਲੱਗਦਾ, ਜਚੂਗਾ ਹੀ ਇਹਨੂੰ ਤੇ ਲੈ ਲਓ ਫਿਰ, ਲੈਣਾ ਹੀ ਪੈਣਾ।
ਹਾਂ ਸਹੀ ਗੱਲ ਆ, ਵੈਰੀ ਗੁੱਡ।
ਹਾਂ, ਬੈਕ ਤੇ ਵਰਕ ਆਣਾ ਬੇਟਾ, ਇਹ ਬੈਕ ਤੇ
ਅੱਛਾ ਆ ਬੈ
ਰੰਗ ਵੀ ਸੋਹਣਾ ਹੈ
ਆਏਗਾ।
ਰੰਗ।
ਇਹ ਫਰੰਟ ਤੇ ਆਏਗਾ, ਇਹ ਸਲੀਵਸ ਨੇ ਤੇ ਆ ਸਲਵਾਰ ਵੀ ਪੂਰੀ ਹੈਵੀ ਹੈ, ਨਾਲੇ ਫਿਰ ਹੈਵੀ ਹੈਵੀ ਕਰਦੇ ਆਪਾਂ, ਪੂਰਾ ਹੈਵੀ ਸੂਟ
ਅੱਛਾ ਬਾ ਵਾਹ ਜੀ ਵਾਹ।
ਹਾਂ ਹਾਂ
ਹੋ ਜਾਏਗਾ ਨਾ।
ਮੰਮੀ ਰੰਗ ਵਾਕਿਆ ਬੜਾ ਸੋਹਣਾ, ਬਹੁਤ ਸੂਟ ਕਰੂਗਾ ਤੁਹਾਡੇ ਤੇ।
ਰੰਗ ਨਾਲੇ ਆ ਰੰਗ ਮੇਰੇ ਕੋਲ ਹੈ ਨਹੀਂਗਾ।
ਇਹਦੇ ਨਾਲ ਦਾ ਦੁਪੱਟਾ ਦੁਪੱਟਾ ਐਵੇਂ ਦਾ ਆਪਾਂ
ਓ
ਹੁਣ
ਕਰਵਾ ਦਾਂਗੇ ਕਢਾਈ
ਹਾਂ,
ਤਾਂ ਕੋਈ ਵੀ ਰੰਗ ਵੀ ਨਹੀਂ ਆਉਣਾ
ਕਰਾ ਕੇ ਸੋਹਣਾ।
ਹੈ
ਉੱਥੇ, ਹੁਣ ਤਾਂ ਕੋਈ ਰੰਗ ਵੀ ਨਹੀਂ ਆਉਣਾ।
ਤੇ ਤੂੰ ਦੂਜਾ ਵੇਹਨੇ ਆ ਵੀ ਕਿਹੜਾ ਲਈਏ, ਦੂਜਾ ਸੂਟ ਕਿਹੜਾ ਲਈਏ, ਉਹ ਬੇਬੇ ਦੀ ਪਸੰਦ ਦਾ ਲੈ
ਲੈ
ਹੈ
ਲੈਨੇ।
ਅਜੇ ਅਗਰ ਹੋਰ ਦੂਜਾ ਸੂਟ ਹੋਰ ਵੇ ਨਹੀਂ, ਕਿਹੜਾ ਲਈਏ?
ਨਹੀਂ, ਇੱਕ ਬਹੁਤ ਆ ਯਾਰ, ਚੱਲ
ਇੱਕ
ਨਹੀਂ, ਦੋਵਾਂ ਦੀ ਕਰਾਰ ਕੀਤਾ ਸੀ।
ਨਹੀਂ ਮੈਂ ਦੂਜਾ ਅਗਲੀ ਵਾਰੀ ਸਹੀ।
ਦੂਜੀ ਵਾਰ ਦੂਜੀ ਵੇਰੀ ਵੇਖੀ ਜਾਊਗੀ, ਇੱਕ ਹੀ ਲੈਣਾ ਹੁਣ ਬਸ।
ਹਾਂ ਮਮਾ ਇੱਕ ਲੈ ਲਓ, ਚੱਲ ਇੱਕ ਬਹੁਤ। ਜੇ ਮੂੰਹ ਬਣਾਇਆ ਫਿਰ ਇੱਕ ਵੀ ਨਹੀਂ ਲੈ ਕੇ ਦੇਣਾ ਹੀ।
ਚੱਲ ਠੀਕ ਆ ਫਿਰ, ਇਹ ਠੀਕ ਆ।
ਆਹੋ ਇੱਕ ਹੀ ਲੈ, ਨਹੀਂ ਨਹੀਂ ਇੱਕ ਹੀ ਲੈ ਕੇ ਜਾਣਾ, ਮਹਿੰਗਾ ਹੀ ਇੱਕ ਹੀ ਲੈ ਕੇ।
ਗਰੀਬ ਮਾਰ ਕਰਦੇ ਵੇਖ ਲਾ।
ਅਗਲੀ ਵਾਰੀ ਨਾ ਫਿਰ ਬੇਬੇ ਨੂੰ ਦੋ ਕਚੋਰੀਆਂ, ਅੱਗੇ ਤੁਸੀਂ ਕਿੰਨੇ ਮਿੰਟ ਚ, ਵੀਹ ਮਿੰਟ ਚ ਬਣਾਈਆਂ ਸੀਗੀਆਂ,
ਹਾਂ,
ਹਾਂ
ਹੁਣ ਤੁਸੀਂ ਦਸ ਮਿੰਟ ਚ ਦਸ ਕਚੋਰੀਆਂ ਬਣਾ ਦੇਣਾ, ਫਿਰ ਦਸ ਸੂਟ, ਦਸ ਦੇ ਪੰਜ ਤਾਂ ਹੀ ਮਿਲਣਗੇ।
ਨਹੀਂ ਨਹੀਂ ਬਸ ਇੱਕ ਹੀ ਲੈਣਾ, ਇੱਕ ਹੀ ਲੈਣਾ।
ਬੇਬੇ ਇੱਕ ਹੀ ਲਵਾਂਗੇ, ਟੈਨਸ਼ਨ ਡਨ ਹੋ ਗਿਆ। ਓਕੇ ਬੇਬੇ ਐਦਾਂ ਕਰ ਦੋ, ਗੁੱਡ।
ਹਾਂ ਡਨ ਹੋ ਗਏ।
ਚਲੋ ਵੀ ਭਾਈ ਆ ਜਿਹੜਾ ਸੂਟ ਪਸੰਦ ਜੇ,
ਚੱਲ
ਇਹ ਇਹ ਸਟਿਚ ਕਰਵਾ।
ਇਹ ਹੁਣ ਸਵਾ ਕੇ ਤੇ ਪਾ ਕੇ ਦਿਖਾਵਾਂ ਕਿੱਦਾਂ ਲੱਗਾ।
ਤੇ ਫੇਰ
ਨਹੀਂ ਵਾਕਿਆ ਕਲਰ ਵੀ ਸੋਹਣਾ, ਕਢਾਈ ਕਢੂਈ ਬਾਲਾ ਹੈਵੀ ਵੀ ਯਾਰ, ਵਿਆਹਾਂ ਵਿਊਹਾਂ ਤੇ ਸੋਹਣੇ ਲੱਗਦੇ ਆ,
ਠੀਕ ਹੈ, ਠੀਕ। ਹਾਂ, ਇਹ ਇਹ ਵੀ ਵੈਸੇ ਵਧੀਆ ਲੱਗੇਗਾ ਫੰਕਸ਼ਨ ਤੇ ਵੀ, ਇਹ ਫੰਕਸ਼ਨ ਵੀ ਸੂਟ ਵੀ।
ਜਿਵੇਂ ਕਿ ਆਹ ਵਾਲਾ ਸੂਟ.
ਇਹ ਤੇਰੀ ਵਹੁਟੀ ਦਾ ਬਣਾਵਾਂਗੀ।
Very good, yeah
ਇਹ ਐਵੇਂ ਦਾ ਸੂਟ ਮੇਰੇ ਵੱਲੋਂ ਗਿਫਟ ਹੋਏਗਾ ਹਰਮਨ ਦੀ ਵਹੁਟੀ ਨੂੰ।
thank you so much. ਬਹੁਤ ਸਾਰਾ
ਫਿਰ ਜਲਦੀ ਜਲਦੀ ਉਹ ਵੀ ਇਹਨੇ ਤੇ ਉਹ ਕਹਿੰਦੇ ਨਾ ਵੀ ਉਹ ਇੱਕ ਐਕਸਪਾਇਰੀ ਡੇਟ ਹੁੰਦੀ ਏ ਛੇ ਮਹੀਨੇ ਦੇ ਵਿੱਚ ਵਿੱਚ, ਆਹ ਦਸੰਬਰ ਤੱਕ, ਜੇ ਦਸੰਬਰ ਤੋਂ ਬਾਅਦ ਹੋਇਆ ਫੇਰ ਨਹੀਂ ਮਿਲਾਂਗਾ।
ਬਹੁਤ ਸਾਰਾ ਪਿਆਰ,
ਕਰਾ ਲਿਆ ਸੂਟ।
ਮੈਂ ਤਾਂ ਬਹੁਤ ਛੇਤੀ ਕਰਦੀ, ਮੈਂ ਤਾਂ ਮੈਂ ਤਾਂ ਦੋ ਮਹੀਨੇ ਦੀ ਹੋ ਰਹੀ ਆ, ਮੈਂ ਤਾਂ ਬਹੁਤ ਛੇਤੀ ਕਰਦੀ ਆ ਆਪ।
Thank you ਬਹੁਤ ਸਾਰਾ,
ਮੈਂ ਮੈਂ ਤਾਂ ਬਹੁਤ ਛੇਤੀ ਕਰਦੀ ਆ।
ਸੂਟ ਤੇ ਮਾਰੇ ਹੁਣ ਲੱਗਦਾ ਵਿਆਹ ਹੀ ਛੇਤੀ ਰੱਖਣਾ ਪੈਣਾ।
ਨਹੀਂ ਨਹੀਂ ਸੂਟ ਦੇ ਮਾਰੇ ਨੂੰ ਵੈਸੇ ਕਰਨਾ ਤਾਂ ਹੈਗਾ, ਪਰ ਸੂਟ ਦੇ ਮਾਰਾ ਨੂੰ ਵੀ ਕਰਨਾ ਹੀ ਪੈਣਾ।
ਬਹੁਤ ਅੱਛਾ ਲੱਗਾ ਸੁਣ ਕੇ, ਬਹੁਤ ਵਧੀਆ। ਨਹੀਂ thank ਯੂ ਤੁਸੀਂ ਕਿਹਾ।
ਠੀਕ ਹੈ ਨਾ? ਹਾਂ, ਇੱਕ ਇਹ ਤੇ ਇੱਕ ਉਹ ਫੁਲਕਾਰੀ ਹੋਈ। ਹੁਣ ਬਸ ਮੈਂ ਦੱਸਤਾ, ਅੱਗੇ ਮੈਂ ਦੋ ਤਿੰਨ ਸਾਲ ਹੋ ਗਏ ਮੈਨੂੰ ਵੇਟ ਕਰਦੀ ਨੂੰ, ਹਰਮਨ ਦੀ ਮੈਰਿਜ ਆਏਗੀ ਮੇਰੀ, ਪਰ ਹੁਣ ਉਹ ਵਾਲੀ ਫੁਲਕਾਰੀ ਵੀ ਹਰਮਨ ਦੇ ਵਿਆਹ ਤੇ ਹੀ ਦੇਣੀ ਹੈ,
ਬਾ ਹੁਣ ਆਪਾਂ ਵੇਟ ਕਰਾਉਣੀ। ਅੱਛਾ ਫੁਲਕਾਰੀਆਂ
ਤੇ ਕੋਈ ਨਾ, ਚੰਗਾ ਚੰਗਾ
ਰੰਗ
ਮੋਰਨੀ ਵਾਲੀ,
ਚੰਗਾ।
ਪਰੰਗੀਆਂ ਆ, ਮੋਰਨੀ ਵਾਲੀਆਂ। ਹਾਂ ਆ ਫੁਲਕਾ ਲਓ ਸੱਚ ਫੁਲਕਾ ਹੈ
ਹਾਂ ਆ ਲਓ, ਆ ਲਵਾਂਗੇ ਮੋਰਨੀ ਵਾਲੀ, ਆ ਲਵਾਂਗੇ ਮੋਰਨੀ ਵਾਲੀ ਲਵਾਂਗੇ।
ਆ ਆ ਮੋਰਨੀ ਵਾਲੀ, ਆ ਦੂਸਰੀ।
ਮੋਰਨੀ ਵਾਲੀ ਦਵਾਂਗੇ ਜੀ, ਮੋਰਨੀ ਵਾਲੀ। ਮੋਰਨੀ ਆਊਗੀ ਆਪਣੇ ਘਰੇ, ਪਹਿਲਾਂ ਪਾਉਂਦੀ ਫਿਰੂਗੀ।
ਆਪਾਂ ਵੀ ਹਾਂ
ਆ ਨਹੀਂ ਆ ਸੋਹਣੀ ਆ ਫੁਲਕਾਰੀਆਂ।
ਹਾਂ ਇਹ ਲਵਾਂਗੇ, ਇਹ ਲਵਾਂਗੇ।
ਫੁਲਕਾਰੀਆਂ ਵੀ ਜਿਹਨੂੰ ਚਾਹੀਦੀਆਂ ਹੋਈਆਂ ਦੱਸ ਦਿਓ।
ਹਾਂ
ਫੁਲਕਾਰੀਆਂ ਦਾ ਵੀ ਹਾਂ,
ਸੋ ਸਾਰਾ ਕੁਝ ਹੀ ਬੜਾ ਸੋਹਣਾ ਆ।
ਨਹੀਂ ਸਮਾ ਕੱਪੜਾ ਬਹੁਤ ਸੋਹਣਾ।
ਪਤਾ ਕੀ ਆਰਡਰ ਤੇ ਜ਼ਿਆਦਾ ਹੁੰਦੀਆਂ ਨੇ ਫੁਲਕਾਰੀਆਂ ਦੇ ਆਰਡਰ ਬਹੁਤ ਨੇ,
ਉਹ ਇੱਕ ਭਾਈ ਇੱਕ ਜ਼ਰੂਰੀ ਗੱਲ ਕਹਿਣੀ ਜੇ।
ਤੇ
ਸੋ ਭਾਈ ਇੱਕ ਨਿੱਕੀ ਜੀ ਰਿਕਵੈਸਟ ਕਰਨੀ ਤੁਹਾਨੂੰ ਸਾਰਿਆਂ ਨੂੰ, ਵੈਸੇ ਤਾਂ ਤੁਸੀਂ ਸਾਡੇ ਸਾਰੇ ਹਰਮਨ ਪਿਆਰੇ ਹੋ। ਸੋ ਬੜੇ ਆ ਦੱਸ ਰਹੇ ਸੀ ਕਿ ਬੜੇ ਲੋਕੀ ਜਦੋਂ ਕਾਲ ਕਰਦੇ ਜਿਨ੍ਹਾਂ ਨੇ ਸੂਟ ਸਟਿਚ ਕਰਾਉਣੇ ਹੁੰਦੇ ਆ, ਕਿ ਉਹ ਨੰਬਰ ਮੰਗਣ ਲੱਗ ਪੈਂਦੇ ਨੇ ਆਪ।
ਉਹ ਨੰਬਰ ਮੰਗਦੇ, ਫਿਰ ਗੁੱਸਾ ਕਰਦੇ, ਤੁਸੀਂ ਨੰਬਰ ਨਹੀਂ ਦਿੰਦੇ।
ਉਹ ਹਰਮਨ ਦਾ। ਹਾਂ ਸਾਡਾ ਨੰਬਰ ਮੰਗਦੇ ਨੇ।
ਹਰਮਨ।
ਸੋ ਰਿਕਵੈਸਟ ਹੀ ਆ ਤੁਹਾਡੇ ਸਾਰਿਆਂ ਅੱਗੇ ਕਿ ਆਪਾਂ ਸਾਰਿਆਂ ਨੂੰ ਨੰਬਰ ਨਹੀਂ ਦੇ ਸਕਦੇ, ਕਿਉਂਕਿ ਜੇ ਨੰਬਰ ਦੇਣ ਲੱਗੇ ਫਿਰ ਤੇ ਕੰਮ ਔਖਾ ਹੋ ਜਾਣਾ, ਤੁਸੀਂ ਸਮਝ ਸਕਦੇ ਹੋ। ਸੋ ਰਿਕਵੈਸਟ ਹੀ ਆ, ਇੰਨਾ ਤੋਂ ਸਾਡਾ ਨੰਬਰ ਨਾ ਮੰਗਿਆ ਕਰੋ ਜੀ। ਧੰਨਵਾਦ, ਗੁੱਸਾ ਨਾ ਕਰਿਆ ਜੀ। ਲਓ ਜੀ ਫਾਈਨਲੀ ਸੂਟ ਪਸੰਦ ਕਰ ਲਿਆ ਜੀ, ਕਿੱਦਾਂ ਦਾ ਲੱਗ ਰਿਹਾ ਹੁਣ?
ਵਧੀਆ ਹੀ ਲੱਗ ਰਿਹਾ। ਚੱਲ ਲੈਣ ਤਾਂ ਦੋ ਆਈ ਸੀ, ਇੱਕ ਮਿਲ ਗਿਆ, ਚੱਲ ਉਹ ਹੀ ਬਹੁਤ ਵਧੀਆ। Thank you ਬੇਬੇ, ਤੁਸੀਂ ਇੱਕ ਸੂਟ ਮੈਨੂੰ ਦਵਾਤਾ।
ਚੱਲ ਮੈਨੂੰ ਵੀ ਬੜੀ ਖੁਸ਼ੀ ਹੋਈ ਵੀ ਮੇਰੀ ਨੂੰਹ ਨੇ ਚੱਲ ਸੂਟ ਦੋ ਮੰਗੇ ਸੀ, ਚੱਲ ਇੱਕ ਜੀ ਸਰ ਗਿਆ। ਵਧੀਆ, ਮੇਰਾ ਦਿਲ ਖੁਸ਼ ਹੋ ਗਿਆ ਚੱਲ।
ਖੁਸ਼ ਆ ਕਿ ਖੁਸ਼ੀ ਹੋਈ?
ਹਾਂ, ਖੁਸ਼।
ਪਹਿਲਾਂ ਲੈ ਕੇ ਦਿੱਤਾ ਬੇਬੇ ਨੇ ਕਦੇ ਸੂਟ ਕਿ ਪਹਿਲੀ ਵਾਰੀ?
ਪਹਿਲੀ ਵਾਰੀ।
ਆਏ ਨਾ ਪਹਿਲੀ ਵਾਰੀ, ਪਹਿਲੀ ਵਾਰ ਮੈਂ ਆਂਦੇ ਨੂੰਹ ਨੂੰ ਸੂਟ ਲੈ ਕੇ ਦਿੱਤਾ।
ਚੱਲ ਖੁਸ਼ੀ ਹੋਈ, ਖੁਸ਼। ਹਾਂ
ਹੁਣ ਅੱਗੇ ਵਾਸਤੇ ਫੇਰ ਹੋਰ ਲੈ ਕੇ ਦਿਆ ਕਰੂੰਗੀ, ਸਵਾ ਕੇ ਪਾਇਆ ਕਰੂ, ਸੋਹਣੇ ਲੱਗਿਆ ਕਰੂਗੀ ਆਉਣ ਜਾਣ ਨੂੰ।
ਤੇ ਫਿਰ ਮੈਂ ਵੀ ਖੁਸ਼ੀ ਖੁਸ਼ੀ ਸਾਰਾ ਕੰਮ ਕਰਿਆ
ਐ
ਹਾਂ, ਸਾਰਾ ਕੰਮ ਫੇਰ ਹੀ ਖੁਸ਼ੀ ਖੁਸ਼ੀ ਨਾਲ ਕੰਮ ਕਰਨਾ,
ਕਰੂੰਗੀ।
ਆ ਫੇਰ ਹੀ ਆਖਿਆ
ਨਹੀਂ ਤਾਂ ਫੇਰ ਰੋਟੀਆਂ ਮੇਰੇ ਤੜੀਆਂ ਹੀ ਪੱਕਣੀਆਂ ਜੇ ਸੂਟ ਨੇ ਸਵਾ ਦੇ।
ਖੁਸ਼ੀ ਹੋਈ ਬੇਬੇ?
ਮੈਨੂੰ ਬੜੀ ਖੁਸ਼ੀ ਹੋਈ, ਚੱਲ ਲੈ ਲਿਆ ਸੂਟ, ਸੋਹਣਾ ਲੱਗਦਾ।
ਚੱਲ ਜਿਵੇਂ ਚੱਲ ਗੈਟ ਮੈਡ।
ਨੂੰਹਾਂ ਧੀਆਂ ਦਾ ਤਾਂ ਫਰ- ਫਰਜ਼ ਬਣਦਾ ਹੀ ਹੈ ਨਾ ਸੂਟ ਲੈ ਕੇ ਦੇਣ ਦਾ।
ਹਾਂ, ਚੱਲ ਜੀ।
ਚਲੋ ਖੁਸ਼ ਹੋ?
ਹਾਂ, ਖੁਸ਼ ਆ
ਇੱਧਰ ਅੱਜ ਭਾਈ ਬੇਬੇ ਵੀ ਸਾਡੀ ਖੁਸ਼ ਆ ਤੇ ਮੰਮੀ ਵੀ ਖੁਸ਼ ਆ।
ਨਾ ਬੜੀ, ਮੈਂ ਤਾਂ ਬਹੁਤ ਖੁਸ਼ ਆ। ਇਹਨੇ ਸੂਟ ਲੈ ਲਿਆ, ਮੈਂ ਲੈ ਕੇ ਦੇਤਾ ਤੇ ਮੈਂ ਵੀ ਖੁਸ਼ ਲੈ ਕੇ ਹੋ ਗਈ, ਹਰਮਨ ਵੀ ਖੁਸ਼।
ਤੇ ਹਰਮਨ ਵੀ ਖੁਸ਼ ਆ, ਭਲਾ ਕਿਉਂ? ਕਿਉਂਕਿ
ਆਫਰ ਆਈ ਉਧਰੋਂ ਕਿ ਉਹਨਾਂ ਨੇ ਸੋਹਣੇ ਸੋਹਣੇ ਸੂਟ ਮੇਰੀ ਘਰ ਵਾਲੀ ਪਾਇਆ ਕਰੂਗੀ।
ਇੱਕ ਹੋਰ ਫਾਇਦਾ ਵਾ, ਤੁਹਾਡਾ ਪੈਸੇ ਨਹੀਂ ਲੱਗੇ।
ਹਾਂ, ਉਹ ਕਹਿੰਦੇ ਗਿਫਟ ਕਰਨੇ ਆ, ਸਭ ਤੋਂ ਵੱਡੀ ਗੱਲ।
ਹੂੰ ਹੂੰ।
ਸੋ ਜੇ ਤੁਸੀਂ ਵੀ ਸੂਟ ਸਟਿਚ ਕਰਾਉਣੇ, ਸੋ ਆ ਰਿਹਾ ਜੀ ਕੰਟੈਕਟ ਨੰਬਰ, ਇਹਦਾ ਸਕਰੀਨਸ਼ਾਟ ਮਾਰ ਲਿਓ।
ਹਾਂ,
ਬੁਟੀਕ ਦਾ ਨਾਮ ਹੈਗਾ ਮਿਸਟਿਕ ਅਟਾਇਰ, ਫਿਰੋਜ਼ਪੁਰ ਸ਼ਹਿਰ ਵਿਖੇ ਆ। ਆਨਲਾਈਨ ਆਰਡਰ ਵੀ ਤੁਸੀਂ ਦੇ ਸਕਦੇ ਹੋ, ਡਿਲੀਵਰੀ ਵਰਲਡ ਵਾਈਡ ਆ। ਸੂਟ ਸਵਾਓ, ਬਹੁਤ ਹੀ ਸੋਹਣੇ ਸੋਹਣੇ ਸੂਟ।
ਹਾਂ, ਬਹੁਤ ਸੋਹਣੇ ਸੂਟ ਹੈ।
ਸੋ ਬਹੁਤ ਸਾਰਾ ਪਿਆਰ ਸਤਿਕਾਰ
ਡਿਜ਼ਾਈਨ ਜਿਹੋ ਜਿਹੇ ਮਰਜ਼ੀ।
ਹਾਂ, ਜੋ ਹਾਂ
ਸਾਰਿਆਂ ਨੂੰ। ਸੋ ਜਿਉਂਦੇ ਵਸਦੇ ਰਹੋ, ਰਲ ਮਿਲ ਕੇ ਰਹੋ, ਹੱਸਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਨੋਕ ਝੋਕ ਤੇ ਚਲੋ ਚੱਲਦੀ ਰਹਿੰਦੀ ਆ, ਗਿਲੇ ਸ਼ਿਕਵੇ ਹਨਾ।
ਹਾਂ ਹਾਂ, ਇਹ ਤਾਂ ਚੱਲਦੀ ਰਹਿਣੀ। ਹਾਂ, ਮਹਾਰਾਜਾ ਹੀ ਰੱਖੇ ਬਾਦਾਂ ਛੱਡਣ ਰਾਤ ਨਾ ਹੋਵੇ, ਰਲਣ ਰਾਤ ਹੋਵੇ, ਵੀ ਰਾ ਕੇ ਰਹੀਏ।
ਸੋ ਰੱਬ ਇਦਾਂ ਹੀ ਕਹਿੰਦੇ ਲੜ ਲੜਨ ਨਾਲ ਪਿਆਰ ਵੱਧਦਾ ਬੇਬੇ। ਹਾਂ, ਬਾਹਰ ਰਲ ਮਿਲ ਕੇ ਰਹੀਏ।
ਹਾਂ,
ਹੁਣ ਰਲ ਮਿਲ ਕੇ ਅਸੀਂ ਪਕੌੜੇ ਖਾਵਾਂਗੇ ਤੇ ਹੁਣੇ ਹੀ ਖਾ ਲਈਏ ਤੇ ਇੱਥੇ ਕਰਦੇ ਸਮਾਪਤੀ। ਬਹੁਤ ਬਹੁਤ ਧੰਨਵਾਦ ਜੀ, thank you so much, ਬਹੁਤ ਸਾਰਾ।
thank you, ਧੰਨਵਾਦ।
ਬਾਏ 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 ਕਰ ਦੋ। Thank ਇੱਥੇ ਤੇ
bye.
ਬਾਏ ਬਾਏ।
ਪੂਰੇ ਖੁਸ਼ ਆ। ਐ।
ਤੇ ਖੁਸ਼ ਹੋਣਾ ਹੀ ਆ।